ਬਾਪੂ, ਤੁਸੀਂ ਆ ਛੱਡੋ ਖਬਰਾਂ ਨੂੰ, ਪਹਿਲਾਂ ਤੁਸੀਂ ਮੇਰੀ ਗੱਲ ਸੁਣੋ।
ਉਹ ਤੇਰੀਆਂ ਗੱਲਾਂ ਸੁਣਨ ਨੂੰ ਕੀ ਐ, ਕੋਈ ਕਿਹੜਾ ਚੱਜ ਦੀ ਸੁਣਾਉਣੀ ਐ? ਮੈਨੂੰ ਤਾਂ ਮਾੜਾ ਮੋਟਾ ਇਹਦੇ ਚ ਚਾਰ ਅੱਖਰ ਪੜ੍ਹ ਲੈਣ ਦੇ।
ਬਾਪੂ।
ਹਾਂ।
ਮੇਰੀ ਗੱਲ ਤਾਂ ਸੁਣ।
ਕੀ? ਸੁਣਾ।
ਹੁਣ ਤੁਹਾਨੂੰ ਵੀ ਪਤਾ, ਕੱਲ੍ਹ ਸਾਡੀ ਕਾਫੀ ਲੜਾਈ ਜੀ ਹੋ ਗਈ ਸੀ, ਮੈਥੋਂ ਉਹਦੇ ਹੱਥ ਚੱਕਿਆ ਗਿਆ ਸੀ ਆਪਣੀ।
ਇਹ ਤਾਂ ਮੈਨੂੰ ਪਤਾ ਹੀ ਸੀ ਪੁੱਤ ਵੀ ਤੂੰ ਹੈ ਨਹੀਂ ਟਿਕ ਕੇ ਬੈਠਣ ਵਾਲਾ। ਕਿਉਂ ਹੱਥ ਚੱਕਿਆ? ਤੈਨੂੰ ਸ਼ਰਮ ਨਹੀਂ ਆਈ?
ਉਹ ਬਾਪੂ, ਉਹ ਵੀ ਤਾਂ ਦੇਖ ਲਿਆ ਕਰੋ, ਹੁਣ ਜੇ ਬੋਲਦੀ ਸੀ ਮੇਰੇ ਤੋਂ ਗੁੱਸੇ 'ਚ ਹੱਥ ਚੱਕਿਆ ਗਿਆ।
ਨਾ ਐਡੀ ਛੇਤੀ ਉਹ ਵਿਚਾਰੀ ਬੋਲਣ ਲੱਗ ਗਈ, ਉਹ ਤਾਂ ਮੂੰਹ 'ਚ ਬੋਲ ਨਹੀਂ ਉਹਦੇ।
ਉਹ ਫਿਰ ਮੈਂ ਹੀ ਬੋਲਦਾ ਬਾਪੂ, ਤੁਹਾਨੂੰ ਤਾਂ ਮੈਂ ਹੀ ਬੁਰਾ ਲੱਗਦਾਗਾ, ਮੈਂ ਵਗ ਜਾਂਦਾ ਫਿਰ।
ਪੁੱਤ, ਮੈਨੂੰ ਪਤਾ ਹੈ, ਤੇਰੀ ਰਗ ਰਗ ਦਾ ਪਤਾ ਹੈ, ਮੈਨੂੰ ਪਤਾ ਹੈ ਵੀ ਤੂੰ ਕਿੰਨਾ ਕੁ ਪਾਣੀ ਪੀਣਾ, ਕਿੰਨਾ ਕੁ ਨਹੀਂ।
ਤੂੰ ਤਾਂ ਉਹੀ ਚੰਗੀ ਲੱਗਦੀ ਹੈ। ਚੱਲ ਚੰਗਾ ਹੁਣ।
ਦੱਸ ਕੀ ਕਹਿਣਾ?
ਮੈਂ ਕਹਿੰਦਾ ਸੀਗਾ।
ਹਾਂ।
ਮੈਂ ਨਾ ਉਹਦੇ ਨਾਲ ਕੋਈ ਇੱਕ ਵਾਅਦਾ ਕੀਤਾ ਗਾ।
ਵਾਅਦਾ ਕੀਤਾ? ਹਾਂ।
ਹਾਂ।
ਕੀ?
ਉਹਦੇ ਜਿਹੜੇ ਅਧੂਰੇ ਸੁਪਨੇ ਸੀ ਨਾ, ਉਹ ਸੁਪਨੇ ਨੂੰ ਪੂਰਾ ਕਰਨ ਦੇ ਲਈ ਮੈਂ ਉਹਨੂੰ ਇੱਕ ਵਾਅਦਾ ਕਰਿਆ ਉਹਦੇ ਨਾਲ।
ਅੱਛਾ ਪੁੱਤ।
ਹਾਂ।
ਸੁਪਨਾ ਅਧੂਰਾ ਪਿਆ ਪੂਰਾ ਕਰ ਦੇਂਗਾ ਤੂੰ?
ਕਿਉਂ ਬਾਪੂ, ਕਰ ਨਹੀਂ ਸਕਦਾ ਮੈਂ?
ਸ਼ੁਕਰ ਹੈ ਜੇ ਕੋਈ ਚੱਜ ਦੀ ਗੱਲ ਕੀਤੀ ਪੁੱਤ। ਦੱਸ ਤਾਂ ਸਹੀ, ਇਹੋ ਜਿਹਾ ਕੀ ਸੁਪਨਾ ਜਿਹੜਾ ਤੂੰ ਪੂਰਾ ਕਰਨ ਲੱਗਿਆ?
ਉਹ ਮੈਨੂੰ ਤਾਂ ਐਂ ਡਰ ਲੱਗਦਾ ਤੁਸੀਂ ਬਾਪੂ ਮੇਰੇ ਗਲ ਹੀ ਨਾ ਪੈ ਜਾਓ।
ਨਹੀਂ ਨਹੀਂ।
ਪਹਿਲਾਂ ਤੁਸੀਂ ਮੇਰੀ ਪੜ੍ਹਾਈ ਵਿੱਚ ਛਡਾਤੀ। ਮੈਂ ਕਹਿੰਦਾ ਸੀਗਾ, ਉਹ ਨਾ ਅੱਗੇ ਪੜ੍ਹਨਾ ਚਾਹੁੰਦੀ ਹੈਗੀ।
ਅੱਛਾ, ਪ੍ਰੀਤ ਕਹਿੰਦੀ ਮੈਂ ਪੜ੍ਹਨਾ ਹੈ?
ਹਾਂ ਬਾਪੂ।
ਫਿਰ ਤਾਂ ਬਹੁਤ ਵਧੀਆ ਗੱਲ ਹੈ ਪੁੱਤ।
ਹੈਂ?
ਹਾਂ, ਖੁਸ਼ੀ ਦੀ ਗੱਲ ਹੈ।
ਪੱਕਾ ਬਾਪੂ?
ਜੇ ਪ੍ਰੀਤ ਕਹਿੰਦੀ ਹੈ ਹਾਂ, ਤੂੰ ਪੜ੍ਹਨ ਲਾ ਦੇ ਫਿਰ।
ਪੱਕਾ ਕਿ ਬਾਪੂ?
ਪੱਕੀ, ਜਮਾ ਪੱਕੀ ਗੱਲ ਹੈ।
ਬਾਪੂ, ਥੋੜ੍ਹਾ ਬਹੁਤਾ ਪੜ੍ਹਾਈ ਤੇ ਖਰਚਾ ਵੀ ਆ ਸਕਦਾ।
ਹੋਰ ਹੁਣ ਕਿਉਂ ਨਹੀਂ, ਜੇ ਪੜ੍ਹ ਖਰਚਾ ਕਰ ਦਿਆਂਗੇ, ਜੇ ਪੜ੍ਹ ਲਏਗੀ ਨਾ, ਉਹਨੂੰ ਨੌਕਰੀ ਵੀ ਮਿਲ ਜੂ ਫਿਰ।
ਹਾਂ, ਆਪਣੇ ਭਾਈ ਵਾਂਗੂ ਮਿਲ ਜੂ ਉਹਨੂੰ।
ਬਸ ਫਿਰ ਤਾਂ ਗੱਲ ਬਣ ਜੂ।
ਲੈ ਬਾਪੂ, ਫਿਰ ਮੈਂ ਤਾਂ ਊਈਂ ਡਰਿਆ ਬੈਠਾ ਸੀ। ਮੈਨੂੰ ਤਾਂ ਐਂ ਸੀ ਕਦੇ ਤੁਸੀਂ ਮੈਨੂੰ ਉਲਟਾ ਬੋਲਣ ਲੱਗ ਜਾਓ, ਤੇਰਾ ਵਿਆਹ ਕਰਤਾ, ਚੁੱਪਚਾਪ ਕਰਕੇ ਤੂੰ ਵੀ ਆਪਦਾ ਕੰਮ ਤੇ ਲੱਗ ਪਈ ਪਈ, ਉਹ ਵੀ ਆਪਦੇ ਘਰੇ ਕੰਮ ਸਾਂਭੂ।
ਨਹੀਂ, ਨਹੀਂ। ਉਹ ਵਾਹ ਪੁੱਤਰਾ, ਮੈਂ ਕਹਿੰਦਾ ਤੂੰ ਐਡਾ ਵੱਡਾ ਹੋ ਗਿਆ, ਜੇ ਗੱਲ ਕੀਤੀ ਹੈ ਤਾਂ ਅੱਜ ਕੋਈ 2 ਰੁਪਈਆਂ ਦੀ ਗੱਲ ਕੀਤੀ ਹੈ।
ਅੱਛਾ ਬਾਪੂ।
ਹੁਣ ਤਾਂ ਅੱਗੇ ਨੂੰ ਕੁਛ ਸਿਆਣਾ ਹੋ ਗਿਆ ਮੇਰਾ ਸ਼ੇਰ। ਠੀਕ ਹੈ, ਕੋਈ ਗੱਲ ਨਹੀਂ, ਚਿੰਤਾ ਨਾ ਕਰ।
ਬਾਪੂ।
ਆਪਾਂ ਪੜ੍ਹਾਈ ਤੇ ਖਰਚਾ ਕਰ ਦਿਆਂਗੇ।
ਬਸ ਫਿਰ ਬਾਪੂ, ਮੈਨੂੰ ਬਸ ਇਹੀ ਖੁਸ਼ੀ ਬਹੁਤ ਆ।
ਠੀਕ ਹੈ।
ਹਾਂ ਕਰਤੀ ਤੇ, ਪਰ ਇੱਕ ਗੱਲ ਦੀ ਟੈਨਸ਼ਨ ਆ।
ਹਾਂ।
ਬੇਬੇ ਨੂੰ ਕੌਣ ਮਨਾਊਗਾ?
ਹਾਂ।
ਤੁਹਾਨੂੰ ਪਤਾ ਹੀ ਆ।
ਉਹ ਤੂੰ ਮੇਰੇ ਤੇ ਛੱਡ ਦੇ, ਮੈਂ ਆਪੇ ਗੱਲ ਕਰ ਲੂੰ ਤੇਰੀ ਮਾਂ ਨਾਲ। ਤੂੰ ਐਂ ਕਰ, ਜਾ ਬਹੂ ਨੂੰ ਕਹਿ ਵੀ ਤੇਰਾ ਸੁਪਨਾ ਪੂਰਾ ਹੋ ਜੂ, ਮੈਂ ਕਰਦਾ ਤੇਰੀ ਮਾਂ ਨਾਲ ਗੱਲ। ਠੀਕ ਹੈ?
ਬਾਪੂ।
ਹਾਂ। ਛਿੰਦੋ।
ਬਾਪੂ, ਮੇਰਾ ਹੁਣ ਤੂੰ ਆਪੇ ਗੱਲ ਕਰ।
ਮੈਂ ਆਪੇ ਗੱਲ ਕਰੂੰ, ਤੂੰ ਜਾ। ਛਿੰਦੋ, ਉਰੇ ਆ।
ਆਉਣੀ ਆ।
ਆ ਜਾ, ਆ ਜਾ।
ਹਾਂ।
ਕੀ ਕਰੀ ਜਾਂਦੀ ਸੀ?
ਕੰਮ ਹੀ ਕਰਦੀ ਸੀ ਕੋਈ। ਬੋਲ, ਕੀ ਗੱਲ ਹੈ ਤੇਰੀ? ਇੰਨੀਆਂ ਹਾਕਾਂ ਮਾਰੀਆਂ ਨੇ।
ਗੱਲ
ਹੁਣ ਫੇਰ ਕੋਈ ਨਾ ਕੋਈ ਗੱਲਬਾਤ, ਆਪਦਾ ਭਾਸ਼ਣ ਸੁਣਾਉਣਾ ਹੈ?
ਨਹੀਂ, ਭਾਸ਼ਣ ਨਹੀਂ, ਅੱਜ ਤਾਂ ਕੋਈ ਕੰਮ ਦੀ ਗੱਲ ਹੈ, ਜੇ ਧਿਆਨ ਨਾਲ ਸੁਣੇਗੀ।
ਜਿਹਾ ਜਿਹਾ ਤੂੰ ਕੰਮ ਦਾ ਹੋਏ, ਤੇਰੀ ਗੱਲ ਚ ਕੰਮ ਦੀ ਹੋਊਗੀ।
ਕਮਾਲ ਦੀ ਗੱਲ ਹੈ, ਮੈਂ ਕੰਮ ਦੀ ਗੱਲ ਹੀ ਨਹੀਂ ਕਰ ਸਕਦਾ?
ਨਹੀਂ।
ਆਪਣੇ ਵਾਲਾ ਸਿਕੰਦਰ ਕਹਿੰਦਾ।
ਕੀ ਕਹਿੰਦਾ ਹੈ?
ਕਹਿੰਦਾ ਪ੍ਰੀਤ ਨੂੰ ਪੜ੍ਹਾਈ ਦੀ ਲੋੜ ਹੈ, ਉਹ ਪੜ੍ਹਨਾ ਚਾਹੁੰਦੀ ਹੈ ਅੱਗੇ।
ਉਹਨੇ ਨਸ਼ਾ ਵੱਧ ਕਰ ਲਿਆ ਹੋਣਾ। ਨਾਲ ਤੂੰ ਉਹਦੇ ਮਗਰ ਲੱਗ ਕੇ ਜਬੜੇ ਕਿਉਂ ਮਾਰਨ ਲੱਗ ਗਿਆ? ਆਕੇ ਪੜ੍ਹਨਾ ਚਾਹੁੰਦੀ ਐ। ਪਹਿਲਾਂ ਚੰਗੀ ਤਰ੍ਹਾਂ ਜਦੋਂ ਉਹ ਹੋਸ਼ 'ਚ ਹੋਇਆ ਫੇਰ ਪੁੱਛੀ ਵੀ ਕੀ ਗੱਲ ਕਰਦਾ ਤੀ।
ਨਹੀਂ ਨਹੀਂ ਭਗਵਾਨ ਨੇ, ਅੱਜ ਤਾਂ ਉਹ ਠੀਕ ਠਾਕ ਸੀ, ਕੁਛ ਵੀ ਨਹੀਂ ਸੀ ਖਾਧਾ ਪੀਤਾ, ਜਮਾ ਨਰੋਲ ਸੀ। ਮੈਨੂੰ ਤਾਂ ਅੱਜ ਤਾਂ ਚਾਹ ਵੀ ਨਹੀਂ ਪੀਤੀ ਹੋਣੀ ਉਹਨੇ।
ਫਿਰ ਤੈਂ ਤਾਂ ਨਹੀਂ ਨਸ਼ਾ ਕਰ ਲਿਆ ਅੱਜ?
ਮੈਂ ਕਾਹਦਾ ਨਸ਼ਾ ਕਰਨਾ ਭਗਵਾਨ ਨੇ, ਮੈਨੂੰ ਤਾਂ ਖੁਸ਼ੀ ਚੜ ਗਈ ਵੀ ਜੇ ਬਹੂ ਪੜ੍ਹ ਲਏਗੀ ਤੇ ਆਪਣੇ ਵਾਲੇ ਇੰਦਰ ਵਾਂਗੂ ਇਹ ਵੀ ਕਿਤੇ ਨਾ ਕਿਤੇ ਮਾਸਟਰ ਨਹੀਂ ਲੱਗ ਜੂ ਤੇ ਦੋ ਜਾਣੇ ਆਪਣੇ ਨੌਕਰੀ ਤੇ ਲੱਗ ਜਾਣਗੇ। ਭਗਵਾਨ ਨੇ, ਬੱਲੇ ਬੱਲੇ ਹੋ ਜੂ।
ਐਂ ਕਰੀ।
ਹਾਂ।
ਤੂੰ ਵੀ ਘੱਟ ਹੀ ਪੜਿਆ ਹੋਇਆ ਮਾੜਾ ਜਿਹਾ, ਨਾਲ ਝੋਲਾ ਚੱਕ ਕੇ ਤੂੰ ਵੀ ਵਗ ਜਾ ਕਰੀ ਨਾ। ਤੈਨੂੰ ਸ਼ਰਮ ਤਾਂ ਨਹੀਂ ਆਉਂਦੀ?
ਕਿਉਂ, ਕੀ ਗੱਲ?
ਕੀ ਗੱਲ? ਪਿੰਡ ਦੀ ਨੂੰਹ ਧੀ ਐ ਉਹ, ਸਕੂਲੇ ਜਾਂਦੇ ਹੁਣ ਸੋਹਣੀ ਲੱਗਦੀ ਐ? ਚੱਕ ਕੇ ਚਾਰ ਕਿਤਾਬਾਂ।
ਹੱਦ ਹੋ ਗਈ। ਤੇਰੇ ਵਾਲੀ ਤਾਂ ਜਮੀ ਹੱਦ ਹੋ ਗਈ। ਓਏ ਉਹਦੀ ਕੋਈ ਉਮਰ ਬਾਲੀ ਵੱਡੀ ਤਾਂ ਨਹੀਂ, ਜਵਾਕੜੀ ਤਾਂ ਹੈਗੀ ਐ। ਕੀ ਹੋ ਗਿਆ ਜੇ ਵਿਆਹ ਹੋ ਗਿਆ? ਪੜ੍ਹ ਸਕਦੀ ਐ ਤੇ ਨਾਲੇ ਪੜ੍ਹਾ ਸਕਦੇ ਆ ਆਪਾਂ, ਬੇਫਿਕਰ ਹੋ ਜਾ। ਐ ਤਾਂ ਬਹੁਤ ਸਿਆਣੀ ਐ ਲੜਕੀ।
ਉਹ ਜਿਵੇਂ ਅੰਗਰੇਜ਼ੀ 'ਚ ਕਹਿੰਦੇ ਹੁੰਦੇ ਨੇ, ਐਜ ਤਾਂ ਮੇਰੀ ਵੀ ਨਹੀਂ ਬਾਹਲੀ। ਮੈਨੂੰ ਵੀ ਲਾ ਦੇ।
ਦੇਖ ਲੈ, ਤੂੰ ਤਾਂ ਆਪਦੇ ਕੰਨੀ ਸੋਚਦੀ ਰਹਿੰਦੀ ਐ। ਹੁਣ ਤੇਰਾ ਕੋਈ ਹੱਕ ਬਣਦਾ ਐ? ਉਹ ਤਾਂ ਜਵਾਕ ਨੇ, ਹਜੇ 20 ਸਾਲਾਂ ਦੇ ਹੈ ਨਹੀਂ ਉਹ।
ਮੇਰੇ ਨਾਲ ਨਾ ਬਹੁਤੀ ਭਕਾਈ ਨਾ ਮਾਰ। ਮੈਂ ਜਦ ਤੈਨੂੰ ਜਵਾਬ ਦਿੱਤਾ ਵੀ ਮੈਂ ਨਹੀਂ ਲਾ ਸਕਦੀ।
ਅੱਛਾ।
ਹਾਂ, ਆ ਹੁਣ ਪੁੱਠੇ ਕੰਮ ਕਰਾਉਂਗੇ ਉਹ ਤੋਂ ਆ ਕੇ ਲਾ ਦੇ ਪੜਨ, ਉਹ ਜਾਇਆ ਕਰੂ ਹੁਣ ਖੰਡਿਆਉਂਦੀ ਬੋਦੀਆਂ ਸਕੂਲ 'ਚ।
ਠੀਕ ਹੈ, ਤੂੰ ਆਪਦੀ ਹਿੰਡ ਰੱਖ, ਫਿਰ ਅਸੀਂ ਆਪਦੀ ਹਿੰਡ ਰੱਖਾਂਗੇ। ਜੇ ਮੇਰੇ ਪੁੱਤ ਨੇ ਕਹਤਾ ਨਾ ਸਿਕੰਦਰ ਨੇ ਵੀ ਪੜਾਉਣੀ ਹੈ, ਤਾਂ ਅਸੀਂ ਪੜ੍ਹਾ ਕੇ ਦਿਖਾਵਾਂਗੇ ਤੈਨੂੰ।
ਚੱਲ ਐਂ ਕਰਿਓ ਫਿਰ, ਰੱਖੋ ਆਪਦੀ ਹਿੰਡ ਤੇ ਮੈਂ ਵੀ ਤੁਹਾਨੂੰ ਆਪਦੀ ਹਿੰਡ ਪਕਾ ਕੇ ਦਿਖਾਉਂਗੀ।
ਕੋਈ ਨਹੀਂ, ਠੀਕ ਹੈ, ਰੱਖ ਆਪਦੀ ਹਿੰਡ ਨੂੰ ਤੂੰ ਸਾਂਭ ਕੇ, ਠੀਕ ਹੈ, ਤੈਨੂੰ ਅਸੀਂ ਪੜ੍ਹਾ ਕੇ ਦਿਖਾਵਾਂਗੇ।
ਉਹ ਤਾਂ ਗੱਲ ਠੀਕ ਆ ਬਾਈ, ਪਰ ਮੈਨੂੰ ਗੱਲ ਤਾਂ ਦੱਸ ਦੇ ਸਾਰੀ, ਕਿਵੇਂ ਹੋ ਗਿਆ? ਲੈ ਹੈ, ਅੱਛਾ, ਮੇਰਾ ਤਾਂ ਨਾ ਚਿੱਤ ਜਾ ਹੋਰ ਹੀ ਹੋਣ ਲੱਗ ਗਿਆ। ਨਹੀਂ, ਮੈਂ ਆਉਂਗੀ, ਕਿਉਂ ਨਾ ਆਵਾਂ ਮੈਂ? ਕੀ ਗੱਲ, ਸੁੱਖੀ ਸੰਦੀ ਸੁਖੀ ਵਸੋ ਤੁਸੀਂ ਹੈਂ। ਬਸ ਮੈਂ ਜਾਣਦੀ ਹਾਂ ਸਭ ਤੁਹਾਨੂੰ, ਠੀਕ ਹੈ ਨਾ? ਤੁਸੀਂ ਮੈਨੂੰ ਹੁਣ ਪਹਿਲਾਂ ਤੁਸੀਂ ਸਾਰੀ ਗੱਲਬਾਤ ਦੱਸਤੀ, ਹੁਣ ਤੁਸੀਂ ਮੈਨੂੰ ਕਹਿੰਦੇ ਹੋ ਆਈ ਨਾ, ਇਹ ਕਿਵੇਂ ਹੋ ਸਕਦਾ ਭਲਾ? ਕੋਈ ਗੱਲ ਨਹੀਂ, ਮੈਂ ਕਰਦੀ ਹਾਂ ਸਿਕੰਦਰ ਨਾਲ ਗੱਲ, ਨਾਲੇ ਉਹਦੇ ਪਿਓ ਨਾਲ ਕਹਿ ਕੇ ਆਉਣੀ ਉਹਨਾਂ ਨੂੰ। ਲੈ ਫੇਰ ਉਹੀ ਗੱਲਾਂ, ਤੁਸੀਂ ਤਾਂ ਨਿਆਣੇ ਵਾਲੀਆਂ ਗੱਲਾਂ ਕਰਦੇ ਹੋਗੇ। ਫਿਰ ਜਾਂ ਦੱਸਦੀ ਨਾ ਭਾਈ ਮੈਨੂੰ, ਮੈਥੋਂ ਨਹੀਂ ਹੁਣ ਸਬਰ ਹੁੰਦਾ, ਮੈਥੋਂ ਰਿਹਾ ਨਹੀਂ ਜਾਂਦਾ ਹੁਣ। ਕੋਈ ਗੱਲ ਨਹੀਂ, ਫੇਰ ਕਿੱਡੀ ਕੁ ਗੱਲ ਆ? ਉਹ ਨਿਆਣੀ ਸਿਆਣੀ ਆ, ਮੈਂ ਸਮਝਦੀ ਆ ਸਾਰੀ ਗੱਲ, ਸਾਂਭ ਲੂਗੀ ਉਹ ਘਰ। ਤੇ ਦੋਵੇਂ ਪਿਓ ਪੁੱਤ ਇਹ ਵੀ ਤਾਂ ਹੈਗੇ ਨੇ ਨਾ ਘਰੇ, ਜੇ 4 ਦਿਨ ਤੁਹਾਡੇ ਨਾਲ ਲਵਾ ਜਾਊਗੀ ਫੇਰ ਕਿੱਡੀ ਕੁ ਗੱਲ ਹੈਗੀ? ਕੋਈ ਗੱਲ ਨਹੀਂ, ਚੱਲ ਠੀਕ ਹੈ, ਚੰਗਾ।
ਚਾਹ ਮੰਮੀ ਜੀ।
ਨਹੀਂ ਪੁੱਤ, ਮੈਂ ਨਹੀਂ ਚਾਹ ਪੀਣੀ।
ਕੀ ਹੋ ਗਿਆ? ਪਰੇਸ਼ਾਨ ਜਾਂ ਕੀ ਗੱਲ ਹੋ ਗਈ ਮੰਮੀ? ਕਿਹਦੇ ਨਾਲ ਗੱਲ ਕਰੀ ਜਾਂਦੇ ਸੀ?
ਮੈਂ ਤੇਰੇ ਮਾਮੇ ਨਾਲ ਗੱਲ ਕਰਦੀ ਸੀਗੀ।
ਸੁੱਖ ਤਾਂ ਹੈ?
ਸੁੱਖ ਕਾਹਦੀ ਹੈ, ਉਹ ਛੋਟੇ ਮਾਮੇ ਦਾ ਤੇਰੇ ਦਾ ਐਕਸੀਡੈਂਟ ਹੋ ਗਿਆ।
ਹਾਏ, ਜ਼ਿਆਦਾ ਤਾਂ ਨਹੀਂ ਵੱਜੀ ਸੱਟ? ਠੀਕ।
ਪਤਾ ਨਹੀਂ ਹੁਣ, ਮੈਨੂੰ ਤਾਂ ਹੀ ਕਹਿੰਦੇ ਨੇ ਵੀ ਤੂੰ ਫਿਕਰ ਨਾ ਕਰ, ਤੂੰ ਉੱਥੇ ਹੀ ਰਹਿ, ਕੋਈ ਗੱਲ ਨਹੀਂ, ਵੀ ਨਵਾਂ ਨਵਾਂ ਵਿਆਹ ਹੋਇਆ ਸਿਕੰਦਰ ਦਾ। ਹੁਣ ਮੈਂ ਵੀ ਕੀ ਕਰਨ ਨਾਲ ਤੇ ਮੈਨੂੰ ਗੱਲ ਦੱਸਦੀ, ਮੈਥੋਂ ਭਲਾ ਚੈਨ ਆਉਂਦਾ ਮੈਨੂੰ ਐ।
ਮੰਮੀ, ਮੇਰੀ ਗੱਲ ਸੁਣੋ, ਤੁਸੀਂ ਜਾਓ, ਨਾਲੇ ਇੱਥੇ ਬੈਠਣ ਤਾਂ ਆਪਾਂ ਨੂੰ ਪਤਾ ਹੀ ਨਹੀਂ ਲੱਗਣਾ ਵੀ ਕਿਵੇਂ ਆ ਮਾਮਾ ਕਿਵੇਂ ਨਹੀਂ, ਨਾ ਹੀ ਗੱਲ ਦੱਸਣੀ ਆ ਕੋਈ ਮਾਮੇ ਹੋਰਾਂ ਨੇ ਆਪਾਂ ਨੂੰ ਪੂਰੀ।
ਪੁੱਤ, ਮੈਂ ਇਹ ਕਹਿੰਦੀ ਸੀ, ਤੂੰ ਸਾਂਭ ਲੇਗਾ ਨਾ ਘਰ ਬਾਰ?
ਮੈਂ ਸਾਂਭ ਲੂੰਗੀ, ਤੁਸੀਂ ਫਿਕਰ ਨਾ ਕਰੋ ਮੰਮੀ, ਮੈਂ ਇੱਥੇ ਹੈਗੀ ਆ।
ਹਾਏ ਮੈਂ ਮਰ ਜਾ।
ਕੀ?
ਚੂੜਾ ਕਿੱਥੇ ਤੇਰਾ?
ਉਹ ਮੰਮੀ, ਮੈਂ ਨਾ ਤੇ ਐਲਰਜੀ ਜੀ ਹੋ ਗਈ ਸ਼ਾਇਦ, ਦੇਖੋ ਤਾਂ ਕਰਕੇ ਮੈਂ ਤਾਰਤਾ।
ਪੁੱਤ, ਪਹਿਲੇ ਇੰਨੀ ਮੈਨੂੰ ਮਾੜੀ ਖਬਰ ਆਈ, ਸੁੱਖੀ ਸਾਂਦੀ, ਚੂੜਾ ਪਾ ਲੈ ਮੇਰਾ ਪੁੱਤ।
ਪਾ ਲੂੰਗੀ ਮੰਮੀ, ਮੈਂ ਤਾਂ ਨਾ ਟੂਪ ਜਿਹੀ ਲਾਈ ਸੀ, ਸਿਕੰਦਰ ਨੇ ਲਿਆ ਕੇ ਦਿੱਤੀ ਸੀਗੀ ਤੇ ਉਹ ਲਾ ਲਈ ਮੈਂ, ਉਹ ਪਾ ਲੈਣੀ ਕੋਈ ਨਾ, ਮੈਂ ਰੁੱਕ ਕੇ ਪਾ ਲੂੰਗੀ ਚੂੜਾ।
ਹਾਂ, ਚੱਲ ਠੀਕ ਹੈ। ਮੇਰੀ ਗੱਲ ਸੁਣ, ਤੇਰਾ ਪਿਓ ਕਿੱਥੇ ਹੈਗਾ?
ਬਾਪੂ ਤਾਂ ਇੱਧਰ ਹੀ ਗਏ ਨੇ ਬਾਹਰ ਨੂੰ।
ਉਹ ਸੱਤ 'ਚ ਜਾ ਕੇ ਬਹਿ ਗਿਆ ਹੁਣ। ਉਹ ਵੀ ਜਦੋਂ ਤੱਕ ਘਰੇ ਕੰਮ ਹੁੰਦਾ ਉਦੋਂ ਤਾਂ ਉਹ ਖੜਦਾ ਨਹੀਂ ਹੈ, ਤੇ ਜਦੋਂ ਘਰੇ ਕੰਮ ਨਹੀਂ ਹੁੰਦਾ ਉਰੇ ਵਿਹਲਾ ਬੈਠਾ ਦਿਮਾਗ ਖਾਈ ਜਾਂਦਾ ਹੁੰਦਾ ਮੇਰਾ।
ਮੰਮੀ, ਮੇਰੀ ਗੱਲ ਸੁਣੋ, ਜਦੋਂ ਨੂੰ ਬਾਪੂ ਆਊਗਾ ਨਾ ਉਦੋਂ ਨੂੰ ਤੁਸੀਂ ਪਹੁੰਚ ਜਾਓਗੇ ਪਿੰਡ। ਕੋਈ ਨਾ, ਬਾਪੂ ਨੂੰ ਮੈਂ ਆਪੇ ਦੱਸ ਦੂੰਗੀ, ਤੁਸੀਂ ਵਗ ਜਾਓ।
ਚੱਲ ਠੀਕ ਆ, ਸਿਕੰਦਰ ਨੂੰ ਵੀ ਕਹਿ ਦੀ, ਠੀਕ ਹੈ ਨਾ?
ਹਾਂ, ਮੈਂ ਉਹਨਾਂ ਨੂੰ ਵੀ ਕਹਿ ਦੂੰ। ਫਿਰ ਮੰਮੀ, ਅੱਡੇ ਤੇ ਕੌਣ ਛੱਡ ਕੇ ਆਊਗਾ ਤੁਹਾਨੂੰ?
ਹਾਂ।
ਇਹ ਵੀ ਹੈ ਨੀ ਗੇ ਘਰੇ।
ਕੋਈ ਨਾ, ਮੈਂ ਇਹਨਾਂ ਦਾ ਮੁੰਡਾ ਦੇਖ ਲੈਂਦੀ ਹਾਂ ਬਘੇਰੇ ਕਾ, ਉਹ ਛੱਡ ਆਊਗਾ।
ਹਾਂ ਨਾਲ। ਹਾਂ ਤੇ ਐਵੇਂ ਫਿਕਰ ਨਾ ਕਰਿਓ, ਸਭ ਕੁਝ ਠੀਕ ਹੋਊਗਾ। ਚਾਹ ਤਾਂ ਪੀ ਜਾਓ।
ਪੁੱਤ, ਚਾਹ ਤੂੰ ਪੀ ਲੈ। ਮੇਰੀ ਗੱਲ ਸੁਣ, ਮੇਰੇ ਦੋ ਕੱਪੜੇ ਪਵਾ ਬੈਗ 'ਚ।
ਮੈਂ ਪਾ ਦਿੰਦੀ ਤੇ ਉੱਥੇ ਜਾ ਕੇ ਨਾ ਐਵੇਂ ਕਦੇ ਟੈਨਸ਼ਨ ਟੁਨਸ਼ਨ ਨਾ ਲੈ ਕੇ ਬਹਿ ਜਾਓ, ਕਦੇ ਆਪ ਬਿਮਾਰ ਹੋ ਜਾਓ।
ਮੇਰੀ ਗੱਲ ਸੁਣ, ਮੈਨੂੰ ਫੋਨ ਕਰ ਲਈ ਤੂੰ, ਠੀਕ ਹੈ?
ਹਾਂ, ਮੈਂ ਫੋਨ ਕਰ ਲਵਾਂ।
ਹਾਂ, ਜੇ ਸਿਕੰਦਰ ਜਾਂ ਕੁਛ ਤੇਰਾ ਪਿਓ ਬੋਲਣ ਲੱਗਿਆ, ਮੈਨੂੰ ਫੋਨ ਤੇ ਗੱਲ ਕਰ ਲਈ, ਮੈਂ ਫੋਨ ਕਰ ਲੂੰਗੀ ਤੈਨੂੰ, ਠੀਕ ਹੈ ਨਾ?
ਠੀਕ ਹੈ ਮੰਮੀ, ਮੈਂ ਕਰ
ਹਾਂ, ਤੈਨੂੰ ਨਾਲੇ ਸਾਰਾ ਕੁਝ ਦੱਸ ਦੂੰਗੀ ਮੈਂ। ਮੇਰੇ ਦੋ ਸੂਟ ਪੈਕ ਕਰਾ ਦੇ ਪੁੱਤ, ਦੋ ਚਾਰ ਦਿਨ ਲਾਉਂਗੀ ਮੈਂ ਉੱਥੇ।
ਹਾਂ, ਮੈਂ ਕਰ। ਚੰਗਾ ਚੰਗਾ ਮੰਮੀ।
ਸੁੱਖ ਰੱਖੇ ਰੱਬਾ।
ਓਹੋ, ਇੰਨੀ ਗਰਮੀ ਹੋ ਗਈ, ਚੱਲ ਕੱਲਾ ਵਿਹੜਾ ਹੀ ਰਹਿ ਗਿਆ ਆ, ਸੰਭਰ ਕੇ ਫਿਰ ਰਸੋਈ ਦਾ ਕੰਮ ਕਰ ਲੂੰਗੀ। ਕੀ ਹੋ ਗਿਆ?
ਮੈਨੂੰ ਕੀ ਹੋਣਾ?
ਐਂ ਕਾਹਤੋਂ ਡਿੱਗਦੇ ਹੁੰਦੇ ਹੋ ਜੀ ਤੁਸੀਂ? ਡਿੱਗ ਨਾ ਜਾਈਓ,
ਓ ਯਾਰ, ਹੱਥ ਨਾ ਲਾ ਮੈਨੂੰ, ਮੈਂ ਠੀਕ ਆ।
ਡਿੱਗ ਜਾਓਗੇ ਤੁਸੀਂ।
ਮੈਂ ਪਾਗਲ ਆ?
ਤੁਸੀਂ ਕੀ ਖਾਧਾ?
ਕੁਝ ਨਹੀਂ ਖਾਧਾ ਮੈਨੂੰ।
ਕਿੱਥੋਂ ਆਏ ਹੋ ਤੁਸੀਂ? ਕਿਹਦੇ ਕੋਲ ਸੀ?
ਮੈਂ ਜਿੱਥੇ ਮਰਜ਼ੀ ਜਾਵਾਂ ਯਾਰ, ਕੋਈ ਨਾ ਸਵਾਲ ਜਵਾਬ ਜੇ ਪੁੱਛੀ ਜਾ ਕਰ।
ਮੈਨੂੰ ਦੱਸੋ ਤਾਂ ਸਹੀ, ਕੀ ਖਾਧਾ ਇਹੋ ਜਿਹਾ ਜਿਹੜਾ ਇੰਨਾ ਡਿੱਗੀ ਜਾਂਦੇ ਹੋ?
ਛੱਡ ਦੇ ਯਾਰ ਮੈਨੂੰ।
ਡਿੱਗ ਨਾ ਜਾਈਓ, ਧਿਆਨ ਨਾਲ, ਧਿਆਨ ਨਾਲ ਬੈਠੋ।
ਮੇਰੀ ਗੱਲ ਸੁਣਿਓ।
ਹੂੰ।
ਸਮੈਲ ਜੀ ਕਾਹਦੀ ਆਈ ਜਾਂਦੀ ਆ? ਤੁਸੀਂ ਦਾਰੂ ਪੀਤੀ ਆ?
ਨਾ, ਮੈਂ ਦਾਰੂ ਤਾਂ ਪੀਂਦਾ ਹੀ ਨਹੀਂ ਯਾਰ।
ਝੂਠ ਬੋਲੀ ਨੇ ਦਾਰੂ ਪੀ ਕੇ ਮੈਨੂੰ। ਉੱਤੇ ਲੱਤਾਂ ਕਰੋ ਨਾ। ਤੁਹਾਨੂੰ ਕਿਹਨੇ ਪਿਆਈ ਆ? ਕਿਹਨੇ ਕਿਹਾ ਸੀਗਾ ਦਾਰੂ ਪੀਣ ਨੂੰ?
ਉਹ ਯਾਰ ਜ਼ਿਆਦਾ ਬਕਵਾਸ ਨਾ ਮਰ ਜਾ, ਠੀਕ ਆ? ਨਹੀਂ ਭਗਾਈ ਮਰੀ ਜਾਂਦੀ ਆ। ਉਹ ਖਾ ਲਿਆ, ਪੀ ਲਿਆ।
ਐਵੇਂ ਕਿਵੇਂ ਖਾ ਲਿਆ ਪੀ ਲਿਆ? ਕੱਲ ਨੂੰ ਫੇਰ ਖਾ ਪੀ ਕੇ ਆ ਜਾਓਗੇ।
ਤੂੰ ਕੌਣ ਹੁੰਨੀ ਨੇ ਮੈਨੂੰ ਰੋਕਣ ਤੋਂ ਪਹਿਲਾਂ ਮੈਨੂੰ ਇਹ ਦੱਸ ਹੈ।
ਨਾ ਤੁਸੀਂ ਗੱਲ ਗੱਲ ਤੇ ਮੈਨੂੰ ਕਹਿ ਦਿੰਦੇ ਤੂੰ ਕੌਣ ਹੁੰਦੀ, ਤੂੰ ਕੌਣ ਹੁੰਦੀ ਆ? ਵਿਆਹ ਕੇ ਲਿਆਂਦੀ ਆ ਮੈਨੂੰ, ਕੋਈ ਭੱਜ ਭੁੱਜ ਕੇ ਨਹੀਂ ਆਈ ਤੁਹਾਡੇ ਨਾਲ ਮੈਂ।
ਯਾਰ ਮੈਨੂੰ ਕੀ ਸਾਰੀ ਕਦੋਂ ਦੀ ਆਈ ਆ, ਉਦੋਂ ਦੀ ਬਕਵਾਸ ਹੈ ਮਰ ਜਾਂਦਾ। ਦਾਰੂ ਪੀ ਕੇ ਹਾਂ ਕਰ ਲੈ, ਦਾਰੂ ਪੀ ਕੇ ਆਇਆ, ਕੀ ਗੱਲ ਤੂੰ ਮੇਰਾ?
ਕਿਉਂ ਪੀਤੀ ਹੈ ਦਾਰੂ?
ਕਿਉਂ?
ਕੋਈ ਨਾ, ਮੰਮੀ ਨੂੰ ਆ ਜਾਣ ਦੋ, ਮੰਮੀ ਨੂੰ ਦੱਸੂਗੀ ਮੈਂ।
ਮੰਮੀ ਨਹੀਂ ਹੈਗੀ, ਕਹੀਂ ਤਾਂ ਪੀ ਕੇ ਆਇਆ।
ਕੋਈ ਨਾ, ਫਿਰ ਮੰਮੀ ਨੇ ਕਿਹੜਾ ਆਉਣਾ ਸੀਗਾ, ਆ ਜਾਊਗੀ ਮੰਮੀ।
ਉਹ ਮੈਨੂੰ ਕੌਣ ਰੋਕੂ? ਤੂੰ ਰੋਕੇਂਗੀ?
ਆਹੋ, ਮੈਂ ਹੀ ਰੋਕੂੰਗੀ।
ਕੌਣ ਹੈ ਤੂੰ?
ਦੱਸ ਦੇ ਮੈਂ ਬਾਪੂ।
ਨਾ ਥਾਣੇਦਾਰ ਲੱਗੀ ਆ ਤੂੰ?
ਬਾਪੂ, ਥਾਣੇਦਾਰ ਨਹੀਂ ਲੱਗੀ ਐ ਮੈਂ। ਬਾਪੂ, ਆ ਵੇਖ ਲੋ, ਦਾਰੂ ਪੀ ਕੇ ਆ ਗਏ।
ਹਾਂ ਭਾਈ। ਹੈ ਓਏ, ਝੁਲਸਿਆ ਆ?
ਨਾ ਨਾ ਬਾਪੂ, ਦਾਰੂ।
ਆ ਦੇਖ ਲੋ ਬਾਪੂ, ਦਿਨ ਦਿਹਾੜੇ ਪੀ ਫਿਰਦੇ ਨੇ।
ਚਲ ਕੋਈ ਤੂੰ ਉਧਰ ਹੋ ਪੁੱਤ, ਮੈਂ ਕਰਦਾ ਇਹਦੇ ਨਾਲ ਗੱਲ। ਤੈਨੂੰ ਸ਼ਰਮ ਨਹੀਂ ਆਉਂਦੀ ਓਏ?
ਉੱਤੋਂ ਮੈਂ
ਉਹ ਕਾਹਨੂੰ ਪੀ ਕੇ ਆਇਆ ਬਾਪੂ?
ਹੈ?
ਕਾਹਨੂੰ ਪੀ ਕੇ ਆਇਆ?
ਹੋਰ ਹਜੇ ਕੀ ਮੰਨਦਾ ਹੈ? ਹਜੇ ਕੀ ਮੰਨਦਾ ਕੰਜਰ ਦਾ ਪੁੱਤ?
ਬਾਪੂ ਜੀ, ਉੱਤੋਂ ਮੈਨੂੰ ਕਹਿੰਦੇ ਤੂੰ ਕੌਣ ਹੁੰਨੀ ਐ ਮੈਨੂੰ ਪੁੱਛਣ ਵਾਲੀ, ਤੂੰ ਕਿਵੇਂ ਤਾਂ ਥਾਣੇਦਾਰ ਨਹੀਂ ਲੱਗੀ ਆ?
ਤੂੰ ਸਮਝ ਤੋਂ ਕੰਮ ਲੈ ਲੈ, ਤੂੰ ਕਿਤੇ ਹੂਰੇ ਨਾ ਖਾਂਦੀ ਮੈਥੋਂ। ਉਹ ਕੰਜਰਾ, ਇੰਨੀ ਸਿਆਣੀ ਕੁੜੀ ਮਿਲ ਗਈ ਤੈਨੂੰ, ਹੁਣ ਤੂੰ ਸ਼ਰਮ ਮੰਨ ਲੈ ਮਾੜੀ ਮੋਟੀ, ਇਹਨੂੰ ਛੱਡ ਦੇ ਕੰਜਰਾ।
ਤੁਸੀਂ ਗੱਲ ਕਰ ਲਓ, ਸਮਝ ਜਾਣਗੇ।
ਮੈਂ ਕਰਦਾ ਪੁੱਤ, ਤੂੰ ਉਧਰ ਹੋ। ਹਾਂ ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ?
ਉਹ ਨਾ ਬਾਪੂ।
ਉਹ ਕੰਜਰਾ, ਪਹਿਲੀ ਗੱਲ ਤਾਂ ਤੇਰਾ ਵਿਆਹ ਹੁੰਦਾ ਨਹੀਂ ਸੀ। ਜੇ ਕੰਜਰਾ ਤੇਰੇ ਕਰਮਾਂ 'ਚ ਇੰਨੀ ਸਿਆਣੀ ਕੁੜੀ ਮਿਲ ਗਈ ਤੈਨੂੰ, ਉਹ ਹੁਣ ਤਾਂ ਸੰਗ ਸ਼ਰਮ ਮੰਨ ਲੈ। ਹੈ ਲੋਕ।
ਉਹ ਬਾਪੂ, ਉਹ ਯਾਰਾਂ ਦੀ ਪਾਰਟੀ ਜੀ ਤੇ ਲਾ ਲਈ ਘੁੱਟ ਘੁੱਟ ਸਾਲੀ, ਖਾ ਪੀ ਟਾਈਮ ਬਾਅਦ ਪਿੱਤਨਾ ਜਦ ਨਸ਼ਾ ਕਰ ਗਈ।
ਮੈਂ ਜੀਤਾ ਘੱਟ ਤੇਰੇ ਚ ਕੰਨ ਪੱਟ ਦਿਆਂ ਮੇਰਾ ਸਾਲਿਆ। ਉਹ ਕੰਜਰਾ, ਤੂੰ ਹੈ ਹੀ ਨਹੀਂ ਸੀ ਇੰਨਾ ਲਾਇਕ। ਇੰਨੀ ਸਿਆਣੀ ਕੁੜੀ ਜਿੰਨੀ ਵੀ ਕਹਿ ਦਿਆਂ ਉਨੀ ਸਿਆਣੀ ਹੈ। ਬਚ ਜਾ, ਹਜੇ ਵੀ ਬਚ ਜਾ। ਦੇਖ ਮੇਰੀ ਗੱਲ ਸੁਣ ਲੈ, ਇਹਨੇ ਆਪਦੇ ਮਾਂ ਪਿਓ ਨੂੰ ਨਾਲ ਨਹੀਂ ਗਈ, ਇਹ ਇੰਨੀ ਸਿਆਣੀ ਹੈ ਵੀ ਮੇਰਾ ਆਹ ਘਰ ਹੈ।
ਹੂੰ। ਉਹ ਫਿਰ ਵਗ ਜਾਂਦੀ ਫਿਰ ਬਾਪੂ, ਮੈਂ ਕਿਹੜਾ ਰੋਕਿਆ ਸੀਗਾ, ਵਗ ਜਾ।
ਤੈਂ ਤਾਂ ਨਹੀਂ ਰੋਕਿਆ, ਉਹਦੀ ਸਿਆਣਪ ਦੀ ਗੱਲ ਕਰਦਾ। ਤੂੰ ਸੁਧਰ ਜਾ ਕੰਜਰਾ, ਜੇ ਤੇਰੇ ਆਹ ਲੱਛਣ ਰਹੇ ਨਾ ਪੁੱਤਰਾ, ਫਿਰ ਮੈਥੋਂ ਬੁਰਾ ਕੋਈ ਨਹੀਂ। ਹਜੇ ਵੀ ਤੂੰ ਸਮਝਦਾ ਸਮਝਿਆ ਜਾਂਦਾ ਤੇਥੋਂ।
ਸਮਝਿਆ ਮੈਂ।
ਹਾਂ, ਗੱਲ ਸਮਝ ਆ ਗਈ? ਓਏ ਉਹਨੇ ਆਪਦੇ ਮਾਂ ਪਿਓ ਨੂੰ ਪਰੇ ਧੱਕਾ ਦਿੱਤਾ ਵੀ ਮੈਂ ਜਾਂਦੀ ਨਹੀਂ, ਇੱਥੇ ਰਹੂੰ। ਤੂੰ ਫੇਰ ਨਹੀਂ ਸਮਝਦਾ ਹਜੇ।
ਹੂੰ।
ਹੈ
ਕੋਈ ਨਾ।
ਤੈਨੂੰ ਪਿਆਈ ਕਿਹੜੇ ਕੰਜਰ ਨੇ, ਮੈਨੂੰ ਐ ਤਾਂ ਦੱਸ ਦੇ।
ਹੂੰ।
ਕਿਹੜੇ ਕੰਜਰ ਨੇ ਪਿਆਈ ਹੈ?
ਸਿਮੇ ਨੇ ਬੁਲਾਈ ਆ ਕਾਲੂ ਨੇ।
ਪਹਿਲਾਂ ਤਾਂ ਉਹਦੇ ਨਾਲ ਵੀ ਗੱਲ ਕਰਕੇ ਆਇਆ। ਤੂੰ ਹੁਣ ਮੇਰੀ ਗੱਲ ਸੁਣ ਲੈ, ਅੱਜ ਤੱਕ ਪੀਣ ਵਾਲੀ ਪੀ ਲਈ, ਜੇ ਇਸ ਤੋਂ ਬਾਅਦ ਮੈਨੂੰ ਦਿਸ ਗਿਆ ਨਾ ਤੇਰੇ ਹਾਂ ਬੂਥੜ ਤੇ ਫਿਰ ਮੈਥੋਂ ਬੁਰਾ ਕੋਈ ਨਹੀਂ, ਦੇਖ ਲੈ।
ਉਹ ਪਾਰਟੀ ਸੀ ਯਾਰਾਂ ਦੀ, ਜੇ ਘੁੱਟ ਘੁੱਟ ਲਾ ਲਈ ਸਾਲਾ ਫਿਰ ਕੇ ਲੋੜਾ ਕੇ ਦੱਸ।
ਮੈਂ ਤਾਂ ਪਹਿਲੇ ਹੀ ਰੋਂਦਾ ਸੀ, ਉਹ ਮੈਂ ਤਾਂ ਪਹਿਲੇ ਹੀ ਰੋਂਦਾ ਸੀ ਤੇਰੀ ਮਾਂ ਨੂੰ।
ਇਹ ਤੁਸੀਂ ਤਾਂ
ਬਥੇਰਾ ਕਹਿੰਦਾ ਸੀ ਕੰਜਰਾ, ਉਹ ਬਥੇਰਾ ਕਹਿੰਦਾ ਸੀ ਤੇ ਭੈਣ ਦੇ ਵੀਰ ਨੂੰ ਸੁਰਤ ਨਹੀਂ ਬਿਰਤ ਨਹੀਂ ਕਿ ਕਿਸੇ ਟਿਕਾਣੇ ਤੇ ਹੈ।
ਆ ਯਾਰੇ ਓਏ।
ਦੇਖ ਲੈ, ਦੇਖ ਲੈ, ਕਿਉਂ ਭੌਂਕਦਾ, ਦੇਖ ਲੈ। ਹੁਣ ਉਲਟੀ ਆਉਂਦੀ ਹੋਵੇ।
ਨਾ।
ਉੱਠ ਬੈਠਾ ਹੋ ਮਾੜਾ ਮੋਟਾ, ਸ਼ਰਮ ਮੰਨ।
ਬਾਪੂ ਜੀ, ਹੁਣ ਇਹਨਾਂ ਨਾਲ ਮੱਥਾ ਮਾਰੇ ਦਾ ਕੋਈ ਫਾਇਦਾ ਨਹੀਂ। ਕੋਈ ਨਾ, ਫੇਰ ਗੱਲ ਕਰ ਲਿਓ ਇਹਨਾਂ ਨਾਲ, ਪੈ ਜਾਣ ਦੋ।
ਕਰ ਲੋ ਗੱਲ, ਹੋ ਕਰ ਲੋ। ਇਹ ਸਾਲੀ ਵੱਡੀ ਹੈੱਡ ਕਾਪਟਰ ਲੱਗੀ ਐ, ਮੈਂ ਦਾਰੂ ਪੀਣਾ।
ਚੱਲ ਕੋਈ ਨਹੀਂ ਪੁੱਤ, ਤੂੰ ਵੀ ਨਾ ਗੁੱਸਾ ਕਰੀ, ਕਿਸੇ ਨੇ ਪਿਆਤੀ ਹੋਊਗੀ। ਨਾਲੇ ਮੁੰਡੇ ਖੁੰਡੇ ਪੀ ਲੈਂਦਾ, ਕੋਈ ਨਹੀਂ, ਚੱਲ ਕਦੇ ਕਦਾਈ ਪੀ ਲੈਂਦਾ, ਕੋਈ ਨਹੀਂ, ਕਰ ਲੂੰ ਮੈਂ ਇਹਦੇ ਨਾਲ ਗੱਲ।
ਠੀਕ ਆ ਬਾਪੂ ਜੀ।
ਆਹੋ,
ਮੈਂ ਨਹੀਂ ਡਰਦਾ ਕਿਸੇ ਤੋਂ।
ਡਰਦਾ ਤਾਂ ਕੀ ਨਹੀਂ, ਡਰਦਾ ਤਾਂ ਤੂੰ ਹੈ। ਗੱਲ ਕਰਦੇ ਅਸੀਂ ਕਹਿੰਦੇ ਵੀ ਚੱਲ ਹੁਣ ਤੇਰਾ ਵਿਆਹ ਹੋ ਗਿਆ, ਕਾਹਨੂੰ ਤੈਨੂੰ ਕੁਛ ਕਹਿਣਾ ਹੈ? ਮਾੜੀ ਮੋਟੀ ਸ਼ਰਮ ਮੰਨ ਲੈ ਹੁਣ ਤੂੰ।
ਮੈਂ ਜੱਜ ਖੜੀ ਆ ਦੇਖ ਕੋਲ, ਇਹ ਦਾਰੂ ਵੇਚਦੇ ਪੀਣਾ ਤੂੰ, ਮੈਂ ਪੀਊ, ਮੈਨੂੰ ਕੋਈ ਡਰੋ।
ਬਾਪੂ ਜੀ, ਦੇਖ ਲਓ ਮੈਂ ਕੀ ਕਹਿਤਾ, ਮੈਨੂੰ ਬੋਲੀ ਜਾਂਦੇ। ਮੈਂ ਤੈਨੂੰ ਨਾ ਹੀ ਕਿਹਾ ਸੀ ਵੀ ਦਾਰੂ ਕਿਉਂ ਪੀਤੀ ਹੈ ਤੁਸੀਂ।
ਇਹ ਮਾੜੀ ਗੱਲ ਕਹਿਤੀ ਨਾ ਤੈਨੂੰ। ਓਏ ਓਏ ਕੰਜਰਾ, ਮੇਰੀ ਗੱਲ ਸਮਝ ਆ ਗਈ ਤੈਨੂੰ? ਅੱਜ ਤੋਂ ਬਾਅਦ ਤਾਂ ਦਾਰੂ ਨਹੀਂ ਪੀਣੀ, ਠੀਕ ਹੈ?
ਚਲੋ ਨਹੀਂ ਪੀਵਾਂਗੇ ਬਾਪੂ ਓਏ।
ਤੇ ਪਰਸੋਂ ਚੌਥੀ ਵੀ ਕਹਿੰਦਾ ਮੈਂ ਪੀਣੀ ਨਹੀਂ, ਪੀਂਦਾ ਨਹੀਂ ਹੁਣ, ਫਿਰ ਫਿਰ ਪੀ ਕੇ ਆ ਗਿਆ।
ਉਹ ਬਾਪੂ ਸੇਮੇ ਨੇ ਪਲਾਤੀ।
ਇੰਨੇ ਵਰਗਿਆਂ ਨੇ ਪਿਲਾਤੀ, ਉਹ ਤਾਂ ਤੈਨੂੰ ਕੁਛ ਹੋਰ ਵੀ ਖਵਾਉਣਗੇ।
ਖਵਾਉਂਦੇ ਨੇ।
ਹਾਂ, ਚੱਲ ਕੋਈ ਨੀ ਪੁੱਤ, ਮਾੜਾ ਮੋਟਾ ਹੋ ਪੈ ਜਾਂਦੇ ਇਹਨੂੰ ਦਿਲ ਝੱਟ, ਫੇਰ
ਉਹ ਹੋਰ ਨਹੀਂ ਖਾਂਦਾ।
ਹਾਂ, ਕੋਈ ਨਾ ਬਾਪੂ ਜੀ।
ਕਰਦੇ ਆਂ ਗੱਲ।
ਜੀ, ਸਹੀ ਹੋ ਕੇ ਪੈ ਜਾਓ।
ਉਹ ਪੈ ਜਾਣੇ ਮੈਨੂੰ ਸਾਰੀ ਕਿਤੇ ਨਹੀਂ ਟਿਕਣ ਦਿੰਦੀ ਹੈਗੀ, ਨਾ ਪੈਣ ਦਿੰਦੀ ਆ ਨਾ ਕੁਝ ਪੀਣ ਦਿੰਦੀ ਆ। ਉਹ ਸਾਲੀ ਮੈਨੂੰ ਸਾਰੀ ਉਮਰ ਵਾਸਤੇ ਪਾਪ ਹੀ ਲੱਗ ਗਈ ਤਾਂ।
ਪੈ ਜਾਓ।
ਅਰੇ ਸਾਰੀ।
ਲੈ ਹੁਣ ਭੈਣੇ ਫੜਾ ਫੜਾ ਦੇ ਪੈਸੇ ਜੇ ਲਿਆਈ ਆ ਤਾਂ।
ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ। ਐਂ ਤਾਂ ਦੇਖ ਲੈ, ਬੰਦਾ ਬਾਹਰੋਂ ਕੋਈ ਅੱਕਿਆ ਥੱਕਿਆ ਆਉਂਦਾ, ਕੋਈ ਬੰਦਾ ਪਾਣੀ ਦਾ ਗਲਾਸ ਹੀ ਪੁੱਛ ਲੈ, ਤੇਰੇ ਪੈਸਿਆਂ ਨੂੰ ਪੈ ਗਈ। ਹਾਂ।
ਭੈਣੇ, ਮੈਂ ਤਾਂ ਆਪਦੇ ਜਵਾਕ ਦੇ ਪੈਸੇ ਭਰਨੇ ਆ, ਮੈਨੂੰ ਤਾਂ
ਤੇ ਲੈ ਭੈਣ, ਤੂੰ ਭਰ ਲਾ ਫੀਸ ਜਵਾਕ ਦੀ, ਮੇਰਾ ਤਾਂ ਕੋਈ ਨਹੀਂ।
ਆਹ ਕਿਵੇਂ ਥੋੜੇ ਜਿਹੇ ਪੈਸੇ ਜੇ ਲਈ?
ਕਿ ਅੱਧੇ ਹੋਏ ਆ ਮੇਰੇ ਤੋਂ ਪੈਸੇ, ਬਾਕੀ 10-15 ਦਿਨ ਰੁੱਕ ਕੇ ਦੇ ਦੂੰਗੀ।
ਅੱਧੇ ਪੈਸੇ? 2 ਮਹੀਨਿਆਂ ਬਾਅਦ ਤੂੰ ਆਈ ਆ ਤੇ ਉਹ ਵੀ ਤੂੰ ਅੱਧੇ ਪੈਸੇ ਲਿਆਈ, ਜਿਹੜੇ ਪੂਰੇ ਤਾਂ ਲਿਆ ਦਿੰਦੀ।
ਨਹੀਂ, ਕਿਸੇ ਦੀ ਮਜਬੂਰੀ ਨੂੰ ਸਮਝ ਲਿਆ ਕਰ, ਕਿੰਨੇ ਟਾਈਮ ਦੀਆਂ ਵਰਤਦੀਆਂ ਆਪਾਂ। ਕਦੇ ਪੈਸੇ ਮੈਨੂੰ ਢਿੱਲ ਕੀਤੀ ਹੈ ਮੈਂ? ਇਹ ਇੱਕੋ ਹੀ ਟਾਈਮ ਤੇ ਦਿੰਦੀ ਨਾ, ਆਹੀ ਕੁਛ ਕੁ ਟਾਈਮ ਹੋ ਗਿਆ ਹੈ ਮੇਰਾ ਕੋਈ।
ਨਹੀਂ, ਵਰਤ ਵਰਤੇਵੇ ਵਾਲਾ ਮੇਰੇ ਨਾਲ ਨਾ ਹਿਸਾਬ ਕਿਤਾਬ ਰੱਖਿਆ ਕਰ ਬਈ। ਮੈਨੂੰ ਤਾਂ ਦੇਖ, ਮੈਂ ਤਾਂ ਆਪਦੀ ਦਵਾਈ ਬੂਟੀ ਤੈਨੂੰ ਦਿੰਦੀ ਰਹੀ ਆ, ਉਹਦੇ ਪੈਸੇ ਲੈਂਦੀ।
ਗੱਲ ਸੁਣ ਲੈ ਮੇਰੀ, ਦਵਾਈ ਬੂਟੀ ਦਿੰਦੀ ਰਹੀ ਆ, ਹੁਣ ਨਹੀਂ ਕੋਈ ਮੇਰੇ ਤੋਂ ਦਵਾਈ ਲੈਂਦੀ ਨਾ। ਤੂੰ ਮੈਨੂੰ ਬਲੈਕਮੇਲ ਕਰਦੀ ਆ, ਮੈਂ ਫਸੀ ਹੋਈ ਆ, ਮੈਂ ਗਲਤ ਅੜਿੱਕੇ 'ਚ ਫਸ ਗਈ, ਤਾਂ ਕਰਕੇ ਮੈਨੂੰ ਪੈਸੇ ਦੇਣੇ ਪੈਂਦੇ ਆ।
ਅੱਛਾ।
ਉਹ ਤੂੰ ਪਹਿਲਾਂ ਸੋਚਣਾ ਸੀਗਾ।
ਉਹੀ ਤਾਂ ਗੱਲ ਨਾ, ਫਸ ਗਈ ਤੇਰੇ ਕੋਲ ਆ ਕੇ ਮੈਂ।
ਮੇਰੇ ਕੋਲ ਨਹੀਂ ਫਸ ਗਈ, ਮੈਂ ਤੇਰੇ ਕੋਲ ਫਸ ਗਈ ਸਕਤੀ।
ਹਾਂ ਹਾਂ, ਤੂੰ ਮੇਰੇ ਕੋਲ ਫਸ ਗਈ, ਮੇਰੇ ਤੋਂ ਤੂੰ ਉਹ ਹੀ ਨੱਕੇ ਪੈਸੇ ਲਈ ਜਾਂਦੀ ਹੈ, ਤੂੰ ਮੇਰੇ ਕੋਲ ਫਸ ਗਈ।
ਹਾਂ, ਇੰਨੀ ਤੈਨੂੰ ਦਵਾਈ ਮਹੀਨੇ ਮਹੀਨਾ ਪੈਣ ਨਹੀਂ
ਤੇ ਕੋਈ ਨਾ, ਜਿਹਨੇ ਖਾ ਲਈ, ਜਿਹਨੇ ਖਾਣੀ ਸੀ ਉਹ ਮਰ ਗਈ ਦਵਾਈ। ਮੈਂ ਕਿਹੜਾ ਜਦੋਂ ਦਵਾਈਆਂ ਲੈਂਦੀ ਆ ਹਨਾ, ਦਵਾਈਆਂ ਦੇ ਪੈਸੇ ਮੈਂ ਦਿੱਤੇ ਨਹੀਂ ਹੈਗੇ।
ਇਹ ਉਹ ਫਿਰ ਉਹਨੂੰ ਮਾਰਿਆ ਜਵਾਕੜੀ, ਪੈਸੇ ਤਾਂ ਲੈਣੇ ਹੀ ਆ।
ਚੱਲ ਠੀਕ ਆ, ਮੇਰੀ ਗੱਲ ਸੁਣ, ਤੇਰੇ ਨਾਲ ਬਹਿਸਣ ਦਾ ਮੇਰਾ ਕੋਈ ਦਿਲ ਨਹੀਂ ਕਰਦਾ ਹੈਗਾ। ਮੇਰੇ ਕੋਲ ਅੱਧੇ ਪੈਸੇ ਮੈਂ ਦੇ ਤੇ, ਬਾਕੀ ਵੀ ਮੈਂ 10-15 ਦਿਨ ਰੁੱਕ ਕੇ ਦੇਊਂਗੀ।
ਨਾ ਹੁਣ ਪੂਰੇ ਲਿਆ ਦਿੰਦੀ ਦੱਸ।
ਨਹੀਂ ਭੈਣੇ, ਤੈਨੂੰ ਦੱਸਿਆ ਤਾਂ ਹੈ, ਘਰੇ ਕੁੜੀ ਦਾ ਵਿਆਹ ਧਰਿਆ ਸੀ, 25 ਲੱਖ ਰੁਪਏ ਲਾਏ ਕੁੜੀ ਦੇ ਵਿਆਹ ਤੇ, ਪੈਸਾ ਕਿੱਥੋਂ ਰਹੂਗਾ ਹੱਥ 'ਚ?
ਅੱਛਾ,
ਇਹ ਵੀ ਮੈਂ ਤਾਂ ਮੰਗ ਤੰਗ ਕੇ ਤੈਨੂੰ ਲਿਆ ਕੇ ਦਿੱਤੇ ਆ।
25 ਲੱਖ ਲਾਇਆ।
ਤੇ ਹੋਰ ਮੇਰੀ ਗੱਲ ਸੁਣ, ਕੁੜੀ ਨੂੰ ਅੱਧਾ ਹਿੱਸਾ ਆਉਂਦਾ ਸੀਗਾ, ਤੇ ਜੇ ਹੁਣ ਕੁੜੀ ਦੇ ਵਿਆਹ ਤੇ ਪੈਸੇ ਨਾ ਲਾਉਂਦੇ, ਕੱਲ ਨੂੰ ਕੁੜੀ ਹਿੱਸਾ ਮੰਗ ਲੈਂਦੀ।
ਅੱਛਾ
ਮੈਂ ਇਹ ਜਿਹੜਾ ਸਾਰਾ ਕੁਝ ਕੀਤਾ ਹੁਣ ਤੱਕ ਆਪਦੇ ਪੁੱਤ ਵਾਸਤੇ ਕੀਤਾ ਵੀ ਸਾਰੀ ਜ਼ਮੀਨ ਜਾਇਦਾਦ ਘਰ ਬਾਰ ਮੇਰੇ ਪੁੱਤ ਨੂੰ ਆ ਜੇ ਹੈ, ਤੇ ਜੇ ਉਹ ਅੱਧੀ ਲੈ ਗਈ ਫਿਰ ਮੈਂ ਸਾਰੀ ਉਮਰ ਧੱਕੇ ਖਾਂਦੇ ਦਾ ਮੇਰਾ ਕੀ ਫਾਇਦਾ? ਕੀ ਤੈਨੂੰ ਪੈਸੇ ਖਵਾਉਣ ਦਾ ਰੇਜ ਜਾਂ ਕੀ ਇਹਦੀ ਮਾਂ ਨੂੰ ਮਾਰਨ ਦਾ ਰੇਜ?
ਅੱਛਾ, ਹੁਣ ਅੱਧੇ ਤਾਂ ਮੈਨੂੰ ਪੈਸੇ ਦੇ ਗਈ, ਹੁਣ ਜਦੋਂ ਅਗਲੀ ਵਾਰੀ ਆਵਾਂਗੀ ਲੱਖ ਰੁਪਏ ਲੈ ਕੇ ਦੇਈਂ।
ਹੂੰ ਹੂੰ ਇਹ ਸ਼ਰਮ ਕਰ ਲਾ, ਮਿੰਟਾਂ 'ਚ ਮੂੰਹ ਭਰ ਲੈਣੀ ਲੱਖ ਰੁਪਈਆ। ਹਾਂ ਲੈ 10 ਲੱਖ ਤੈਨੂੰ ਮੈਂ ਕਾਹਦਾ ਦੇਵਾਂ?
ਮੈਂ ਕਾਹਦੀ ਸ਼ਰਮ ਕਰ ਲਾਂ? ਦੇਖ ਤਾਂ ਲੈ ਮੇਰੇ ਘਰ ਬੰਨੀ, ਨਾਲੇ ਕਹਿੰਦੀ ਮੈਂ ਪੈਸੇ ਖਵਾਉਣੀ ਆ ਤੈਨੂੰ, ਕੀ ਖਵਾਉਣੀ ਆ?
ਤੇ ਘਰ ਹੁਣ
ਉਹੀ ਹਾਲ ਹੈ ਸਾਡਾ ਤਾਂ।
ਤੂੰ ਤਾਂ ਮੈਨੂੰ ਖਸਮ ਬਣਾ ਰੱਖਿਆ ਆਪਦਾ ਹੈ, ਬਣਾ ਦੇ ਇਹਦਾ ਘਰ, ਕਮਾਲ ਹੋਈ ਪਈ ਆ। ਹੁਣ ਤੂੰ ਸਾਰਾ ਘਰ ਮੇਰੇ ਤੋਂ ਤਾਂ ਨਹੀਂ ਤੋੜਨਾ, ਚੱਲ ਜਿੰਨਾ ਮੈਂ ਤੈਨੂੰ ਦਿੰਦੀ ਆ ਭਾਈ ਤੂੰ ਆਪਦੇ ਫੜੀ ਚੱਲਿਆ ਕਰ।
ਲੈ ਖਸਮ ਵਾਲੀ ਕੀ ਗੱਲ ਹੈ ਕੁੜੇ?
ਹਾਂ ਤੇ ਖਸਮਾਂ ਲਈ ਰਾਸ਼ਨ ਪਾਣੀ ਮੈਂ ਸਿੱਟਾਂ, ਤੇਰਾ ਘਰ ਵੀ ਮੈਂ ਬਣਾ ਕੇ ਦੇਵਾਂ, ਜਿਵੇਂ ਉਹਨਾਂ ਵਿਆਹੀ ਹੁੰਦੀ ਆ ਤੂੰ।
ਨੀ ਭੈਣੇ, ਤੇਰੇ ਪੈਸਿਆਂ ਨਾਲ ਕੱਲਿਆਂ ਨਾਲ ਨਹੀਂ ਪੂਰੀ ਪੈਂਦੀ, 100 ਸਿਆਪੇ ਕਰਨੇ ਪੈਂਦੇ ਆ।
ਤੇ ਕਰ ਫਿਰ ਆਪਦੇ ਸਿਆਪੇ ਸੌ, ਮੇਰੇ ਸਿਰ ਤੇ ਘਰ ਤੋੜਦੀ ਆ ਤੂੰ ਆਪਦਾ। ਭਾਈ ਜਿੰਨੇ ਮੇਰੇ ਨਾਲ ਤੇਰੇ ਉੱਕੇ ਬੁੱਕੇ ਬੰਦੇ ਮੈਂ ਉਹਨੇ ਕੀ ਦਿਆ ਕਰੂੰਗੀ, ਠੀਕ ਹੈ ਨਾ? ਤੇ ਮੇਰਾ ਬਾਹਰ ਸਿਰ ਚੜ੍ਹਨ ਦੀ ਲੋੜ ਨਹੀਂ। ਬਸ ਇੱਕ ਮੈਂ ਤਾਂ ਫਸੀ ਹੋਈ, ਤੇਰੇ ਕੋਲ ਸਾਰੇ ਪ੍ਰੂਫ ਪਏ ਆ, ਤੇਰਾ ਐਂ ਪਤਾ ਚੜੀ ਜਾਂਦਾ ਘਰੇ ਆ ਕੇ ਖੜ ਜੇ, ਮੇਰੇ ਸਾਰੀ ਕੀਤੀ ਕਰਾਈ ਤੇ ਮਿੱਟੀ ਕਰਦੇ ਉੱਥੇ।
ਪ੍ਰੂਫ ਤਾਂ ਭੈਣੇ ਪਈ ਹੈ ਮੇਰੇ ਕੋਲ, ਤਾਂ ਹੀ ਤਾਂ ਕਹਿੰਦੀ ਹਾਂ, ਲੱਖ ਰੁਪਇਆ ਲੈ ਕੇ ਦੇਈਂ ਅਗਲੀ ਵਾਰ।
ਹਾਂ ਫਿਰ ਇਹ ਤੂੰ ਤਾਂ ਕਮਾਲ ਹੈ ਵੀ ਤੇ ਮੂੰਹ ਖੁੱਲੀ ਖੁੱਲੀ ਜਾਂਦਾ ਕਮਾਲ। ਮੈਂ ਤਾਂ ਮੇਰੇ ਕੋਲ ਕੋਈ ਸਰਕਾਰੀ ਨੌਕਰੀ ਨੀ ਲੱਗੀ ਤੇ ਬੈਂਕ ਚ ਕਢਾ ਕੇ ਤੈਨੂੰ ਫੜਾਈ ਜਾਊਂਗੀ। ਮੈਨੂੰ ਵੀ ਘਰੇ 100 ਬਹਾਨੇ ਮਾਰਨੇ ਪੈਂਦੇ, ਫਿਰ ਤੂੰ ਨਾ ਜਿਹੜਾ ਦਿੰਨੀ ਆ ਚਾਰ ਪੈਸੇ।
ਮੇਰੀ ਗੱਲ ਸੁਣ ਨੀ, ਮੇਰੀ ਗੱਲ ਸੁਣ, ਵੱਡੀਏ ਚਤਰੇ ਨਾ 25 ਲੱਖ ਉਹਦੇ ਤੇ ਤਾਂ ਲਾਤਾ ਕੁੜੀ ਦੇ,
ਤੇ ਕੁੜੀ ਦਾ ਹਿੱਸਾ ਹੁੰਦਾ ਸਿੱਧਾ ਲਾਤਾ।
ਤੇ ਤੈਨੂੰ ਵੀ ਤਾਂ ਕੁਛ ਆਉਂਦਾ ਹੀ ਹੋਊਗਾ।
ਮੈਨੂੰ ਤਾਂ ਪਹਿਲਾਂ ਕੁਛ ਨਹੀਂ ਆਉਂਦਾ, ਮੇਰੇ ਨਾਮ ਤਾਂ ਕੋਈ ਕਿੱਲਾ ਵੀ ਨਹੀਂ ਹੈਗਾ ਵੀ ਤੈਨੂੰ ਮੈਂ ਹਾਂ ਉਹ ਵੇਚ ਕੇ ਲਿਆਦਾ ਕੁਛ। ਆ ਤੇਰੇ ਮੂਹਰੇ ਹੱਥ ਬਣੇ, ਬਾਹਲਾ ਮੂੰਹ ਨਾ ਖੋਲ, ਜਿੰਨੇ ਮਿਲੀ ਜਾਂਦੇ ਉਹਨੇ ਭੈਣ ਆਣ ਕੇ ਲਈ ਚੱਲਿਆ ਕਰ।
ਨਾ ਭੈਣੇ, ਮੈਂ ਤਾਂ ਅਗਲੀ ਵਾਰ ਲੱਖ ਰੁਪਇਆ ਲਾਉਂਗੀ, ਐਦੋਂ ਘੱਟ ਰੁਪਈਆ ਨਹੀਂ ਲੈਂਦੀ। ਫਿਰ ਮੈਂ ਤਾਂ ਪ੍ਰੂਫ ਜੇ ਲਿਆ ਕੇ ਮੈਂ ਤਾਂ ਘਰੇ ਭੱਜੂ।
ਹੱਦ ਹੋਈ ਪਈ ਆ। ਤੇਰਾ ਚੰਗਾ ਡਰਾਵਾ ਕਿੱਥੇ, ਮੈਂ ਮਾੜੀ ਘੜੀ 'ਚ ਤੇਰੇ ਕੋਲ ਫਸ ਗਈ। ਮੈਂ ਤਾਂ ਉਹ ਦੇਣੀ ਪਛਤਾਉਣੀ ਵੀ ਤੇਰੇ ਕੋਲ ਕਾਹਨੂੰ ਆ ਗਈ ਤੇਰੇ ਕੋਲ। ਮੈਂ ਤਾਂ ਆਪ ਮੈਂ ਗਲਾ ਘੁੱਟ ਕੇ ਮਾਰ ਦਿੰਦੀ ਉਹਨੂੰ।
ਵਧੀਆ ਰਹਿੰਦੀ।
ਹਾਂ ਵਧੀਆ ਰਹਿੰਦੀ, ਕਿੱਥੇ ਸਿਆਪਾ ਕੀਤਾ ਜਾਨ ਨੂੰ।
ਹਾਂ, ਕੀ ਪਤਾ ਮੈਨੂੰ ਗਲਾ ਘੁੱਟ ਕੇ ਮਾਰਿਆ ਹੋਇਆ, ਹੋਰ ਮੇਰੀ ਦਵਾਈ ਨਾਲ ਮਾਰਿਆ। ਮੇਰੀ ਦਵਾਈ ਨਾਲ ਤਾਂ 100 ਘਰ ਦੇ ਭਲੇ ਹੋ ਗਏ।
ਨਹੀਂ ਬਹੁਤ ਚੜੇਲ ਆ, ਬਹੁਤ ਚੜੇਲ ਆ ਤੂੰ ਤਾਂ, ਮੈਂ ਵੇਖ ਲਿਆ।
ਹਾਂ ਭੈਣੇ, ਹੌਲੀ ਬੋਲ, ਕਿਤੇ ਹੋਰ ਨਾ ਇੱਥੇ ਹੀ ਨਾ ਕੋਲ ਖਲਾ ਲਈ ਆਪਦੇ।
ਹਾਂ ਹਾਂ, ਮੈਂ ਤੈਨੂੰ ਕਿੰਨੇ ਕੁ ਆਈ ਲੁੱਟਦੀ ਆ ਪੈਸੇ, ਕਿੰਨੇ ਕੁ ਘਰ ਪੱਟੇ ਆ ਤੂੰ।
ਮੈਂ ਤਾਂ ਕਿਸੇ ਤੋਂ ਭੈਣੇ ਕੋਈ ਮਰਿਆ ਹੀ ਨਹੀਂਗਾ, ਆ ਤੂੰ ਹੀ ਮਾਰਤਾ।
ਮੇਰੀ ਗੱਲ ਸੁਣ ਲੈ, ਲੱਖ ਰੁਪਇਆ ਮੇਰੇ ਕੋਲ ਇਕੱਠਾ ਨਹੀਂ ਹੈਗਾ, ਜਿਹੜੇ ਤੇਰੇ ਪੈਸੇ ਰਹਿ ਗਏ ਆ 15 ਦਿਨ ਤੱਕ ਤੈਨੂੰ ਪੈਸੇ ਪਹੁੰਚਾ ਦੂੰਗੀ। ਲੱਖ ਲੁੱਖ ਨਾ ਮੈਂ ਇਕੱਠਾ ਦੇਵਾਂ ਅੱਜ।
ਜਾਂ ਤਾਂ ਮੈਨੂੰ ਅੱਜ ਹੀ ਦੇ ਪੂਰੇ ਪੈਸੇ, ਲਿਆ ਫੜਾ ਉਰੇ, ਤੇ ਨਹੀਂ ਤਾਂ ਜਦੋਂ ਅਗਲੀ ਵਾਰੀ ਆਵਾਂਗੀ ਲੱਖ ਰੁਪਈਆ ਲੈ ਕੇ ਆਈ।
ਕਿੱਥੇ ਮੈਂ ਤਾਂ ਹਾਏ ਪਛਤਾਈ ਜਾਂਦੀ ਆ। ਮੇਰੀ ਗੱਲ ਸੁਣ ਲਾ, ਤੂੰ ਮੈਨੂੰ 2 ਦਿਨ ਦਿੱਤੇ ਸੀਗੇ, ਮੈਂ 2 ਦਿਨ ਤੋਂ ਪਹਿਲਾਂ ਹੀ ਤੇਰੇ ਕੋਲ ਅੱਧੇ ਪੈਸੇ ਲੈ ਕੇ ਆਈ ਆ। 2 ਦਿਨ ਹਜੇ ਮੇਰੇ ਕੋਲ ਪਏ ਆ, 2 ਦਿਨਾਂ 'ਚ ਤੇਰੇ ਆਹ ਕਿਹੜੇ ਬਾਕੀ ਪੈਸੇ ਲੈ ਕੇ ਪੂਰੇ ਕਰ ਦੂੰਗੀ। ਹੁਣ ਨਾਲ ਮੈਂ ਵੀ ਲੇਟ ਹੋ ਗਈ, ਮੈਨੂੰ ਜਾਣ ਦੇ।
ਆ ਐਡਾ ਪਰਸ ਚੱਕ ਰੱਖਿਆ, ਲੈ ਹੋਣਗੇ ਫੜਾ ਦੇ।
ਲੈ, ਮੈਂ ਤਾਂ ਕਿਰਾਏ ਨੂੰ 100 ਰੁਪਿਆ ਉਹ ਵੀ ਤੂੰ ਰੱਖਣਾ, ਤੁਰ ਕੇ ਵਗ ਜੂਗੀ।
ਕਿਵੇਂ ਭੁੱਖ ਦਿਖਾਉਂਦੀ ਹੈ। ਤੂੰ ਕਹਿੰਦੀ ਮੈਂ 25 ਲੱਖ ਲਾਤਾ, ਐ ਲਾਤਾ, ਉਹ ਲਾਤਾ। ਦੱਸ ਮੇਰੇ ਵਾਰੀ ਜਾਨ ਨਿਕਲਦੀ ਹੈ, ਕੀ ਢੰਗ ਕਰਦੀ ਹੈ। ਖਾਸੀ ਤਗੜੀ ਮੋਰਨੀ ਹੈ ਇਹਦਾ, ਪੈਸੇ ਖਾਸੇ ਨਹੀਂ ਇਹਦੇ ਕੋਲ ਤਾਂ, 25 ਲੱਖ।
ਜੀ ਗੱਲ ਸੁਣਿਓ, ਆਹ ਨਿੰਬੂ ਪਾਣੀ ਪੀ ਲਓ। ਸਹੀ ਹੋ ਜਾਊਗਾ। ਤੁਸੀਂ ਨਾ ਸ਼ਰਾਬ ਨਾ ਪੀਆ ਕਰੋ, ਐਵੇਂ ਮੈਨੂੰ ਵਧੀਆ ਨਹੀਂ ਲੱਗਦਾ।
ਕੀ ਗੱਲ, ਰਾਤ ਨੂੰ ਕੁਝ ਜ਼ਿਆਦਾ ਨਹੀਂ ਬੋਲਤਾ?
ਨਹੀਂ ਨਹੀਂ, ਜ਼ਿਆਦਾ ਨਹੀਂ ਕੁਛ ਵੀ
ਸੱਚੀ ਮੈਨੂੰ ਰਾਤ ਦਾ ਪਤਾ ਹੀ ਨਹੀਂ ਲੱਗਿਆ ਮੈਂ ਕੀ ਕੁਝ ਬੋਲੀ ਗਿਆ, ਪਤਾ ਪਿਆ।
ਤੁਸੀਂ ਪੀ ਜ਼ਿਆਦਾ ਰੱਖੀ ਸੀ, ਤੁਹਾਨੂੰ ਪਤਾ ਹੀ ਨਹੀਂ ਲੱਗੀ ਜਾਂਦਾ ਸੀਗਾ ਕੀ ਬੋਲਣਾ ਕੀ ਨਹੀਂ ਬੋਲਣਾ। ਤੁਸੀਂ ਤਾਂ ਬਾਪੂ ਨੂੰ ਵੀ ਇਹੀ ਬੋਲੀ ਜਾਂਦੇ ਸੀ ਸਿੱਧਾ ਹੀ।
ਬਾਪੂ ਨੂੰ ਬੋਲੀ ਗਿਆ?
ਤੇ ਹੋਰ।
ਤੇ ਤੁਹਾਨੂੰ ਨਹੀਂ ਕੁਝ ਬੋਲਿਆ?
ਨਹੀਂ ਨਹੀਂ, ਕੁਛ ਨਹੀਂ ਬੋਲਿਆ। ਪਤਾ ਹੈ ਜ਼ਿਆਦਾ ਸ਼ਰਾਬ ਪੀਣ ਨਾਲ ਸਿਰ ਨੂੰ ਚੜ ਜਾਂਦੀ ਹੈ, ਮੁੜ ਕੇ ਤੁਹਾਨੂੰ ਇਹ ਨਹੀਂ ਯਾਦ ਰਹਿੰਦਾ ਕਿਹਨੂੰ ਕੀ ਬੋਲਿਆ ਕਿਹਨੂੰ ਨਹੀਂ ਬੋਲਿਆ।
ਬਈ ਯਾਰ ਸੱਚੀ ਰਾਤ ਨੂੰ ਕੁਝ ਪਤਾ ਹੀ ਨਹੀਂ ਲੱਗਿਆ ਤੇ ਬਸ ਕੱਲ ਜਿਹੜੇ ਦਾਰੂ ਪੀ ਗਏ, ਕੁਝ ਪਤਾ ਹੀ ਨਹੀਂ ਲੱਗਿਆ।
ਯਾਰ ਪਤਾ ਕੀ ਆ, ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਹੁੰਦੀ ਹੈ ਨਾ, ਤੁਹਾਡੇ ਨਾਲ ਮੈਨੂੰ ਵੀ ਉਹੀ ਪ੍ਰੋਬਲਮ ਫੇਸ ਕਰਨਾ ਪਊਗਾ। ਤਾਂ ਇਸ ਕਰਕੇ ਮੈਂ ਨਹੀਂ ਚਾਹੁੰਦੀ ਕੱਲ ਨੂੰ ਮੇਰੇ ਘਰਦਿਆਂ ਨੂੰ ਪਤਾ ਲੱਗੇ ਤੁਸੀਂ ਨਸ਼ੇ ਕਰਦੇ ਹੋ।
ਸੱਚੀ ਯਾਰ ਮੈਨੂੰ ਮਾਫ ਕਰ, ਸੱਚੀ ਯਾਰ ਮੈਂ ਹੁਣ ਨਾ ਨਸ਼ੇ ਘਟਾਉਣ ਦੀ ਕੋਸ਼ਿਸ਼ ਕਰੂੰਗਾ। ਤੇ ਤੁਹਾਨੂੰ ਪਤਾ ਮੈਂ ਪਹਿਲਾਂ ਮੈਂ ਚੋਰੀ ਕਰਦਾ ਸੀਗਾ ਤੇ ਮੈਨੂੰ ਐ ਸੀ ਮਾਂ ਤਾਂ ਹੀ ਹੈ ਨਹੀਂ, ਮੈਂ ਕਰਦਾ ਬਸ ਆਹੀ ਹੈ। ਮੈਨੂੰ ਨਹੀਂ ਪਤਾ ਸੀ ਮੈਨੂੰ ਇੰਨੀ ਚੜ ਜੂਗੀ, ਸੋ ਮੈਨੂੰ ਮਾਫ ਕਰ ਦਿਓ।
ਕੋਈ ਨਹੀਂ ਜੀ।
ਪਰ ਅੱਗੇ ਤੋਂ ਮੈਂ ਖਿਆਲ ਰੱਖੂੰਗਾ।
ਹਾਂ, ਮੈਂ ਵੀ ਇਹੀ ਕਹਿੰਦੀ ਸੀ, ਪਰ ਅੱਗੇ ਤੋਂ ਨਾ ਤੁਸੀਂ।
ਪਰ ਮੈਨੂੰ ਦੱਸੋ, ਮੈਂ ਤੁਹਾਨੂੰ ਰਾਤ ਤੇ ਤੁਹਾਨੂੰ ਕੁਛ ਬੋਲਿਆ ਤਾਂ ਨਹੀਂ?
ਨਹੀਂ ਬੋਲੇ ਮੈਨੂੰ ਕੁਛ, ਮੈਨੂੰ ਕੀ ਬੋਲਣਾ ਤੁਸੀਂ।
ਕਿ ਮੈਨੂੰ ਤਾਂ ਪਤਾ ਨਹੀਂ ਲੱਗਿਆ, ਸੁਰਤ ਹੀ ਨਹੀਂ ਰਹੀ ਹੈਗੀ।
ਇਹਨੂੰ ਤੁਸੀਂ ਇਹ ਨਹੀਂ ਗੱਲ ਤਾਂ ਜ਼ਰੂਰ ਕਹੀ ਸੀ, ਇਹ ਸਭ ਦੀ ਹੈਡ ਹੈ, ਇਹਨੂੰ ਦੱਸੋ ਸਾਰਾ ਕੁਛ, ਇਹ ਹਿੱਸਾ ਲੈਂਦੀ ਹੈ।
ਅੱਛਾ, ਮੈਂ ਕੁਛ ਨਹੀਂ, ਮੈਨੂੰ ਤਾਂ ਨੀ ਲੱਗਦਾ ਮੈਂ ਕੁਛ ਕਿਹਾ ਹੀ ਤੁਹਾਨੂੰ।
ਬਾਪੂ ਨੂੰ ਪੁੱਛ ਲਓ, ਬਾਪੂ ਮੂਹਰੇ ਕਿਹਾ ਸੀ, ਬਾਪੂ ਮੂਹਰੇ ਬੇਇੱਜ਼ਤੀ ਕੀਤੀ ਹੈ ਮੇਰੀ।
ਮੇਰੇ ਬਾਪੂ ਤੋਂ ਬਾਰੇ ਕੁਛ ਨਾ, ਬਾਪੂ ਦਾ ਬੇਚਨ ਹੋਊਗਾ।
ਤੇ ਗਲਤੀ ਤੇ ਝਿੜਕੂਗਾ ਬਾਪੂ ਵੀ।
ਥੋੜੀ ਸੌਰੀ ਕਰ ਦਿਓ।
ਚਲੋ ਠੀਕ ਹੈ ਜੀ, ਪਰ ਅੱਗੇ ਤੋਂ ਕਿਸੇ ਮੁੰਡੇ ਨੂੰ ਨਾ ਕੋਈ ਨਾ ਘਰੇ ਲਿਆਉਣਾ, ਵੈਸੇ ਤਾਂ ਘਰੇ ਤਾਂ ਕੋਈ ਆਉਂਦਾ ਨਹੀਂ ਤੇ ਨਾ ਹੀ ਉਹਨਾਂ ਨਾਲ ਕੋਈ ਸ਼ਰਾਬ ਪੀਣੀ ਹੈ।
ਕੱਲ੍ਹ ਕੱਲ ਦੋਸਤ ਇਕੱਠੇ ਹੋਏ ਸੀ ਕਾਫੀ ਟਾਈਮ ਬਾਅਦ, ਬਸ ਉੱਥੇ ਕਹਿੰਦੇ ਪਾਰਟੀ ਕਰਨੀ ਹੈ, ਪਾਰਟੀ ਕਰਦੇ ਕਰਦੇ ਮੈਨੂੰ ਪਤਾ ਨਹੀਂ ਲੱਗਿਆ।
ਪਾਰਟੀ ਕੀ ਸ਼ਰਾਬਾਂ ਨਾਲ ਹੀ ਹੁੰਦੀ ਹੈ? ਤੂੰ ਪਾਰਟੀ ਹੁੰਦੀ ਨੀ, ਤੁਹਾਡੇ ਮੁੰਡੇ ਦਾ ਅਲੱਗ ਹੀ ਸਿਸਟਮ ਹੁੰਦਾ ਹਨਾ।
ਬਸ ਯਾਰ ਤੁਹਾਨੂੰ ਪਤਾ ਹੀ ਹੈ, ਜਦੋਂ ਚਾਰ ਮੁੰਡੇ ਇਕੱਠੇ ਹੋ ਜਾਂਦੇ ਨੇ, ਬਸ ਫਿਰ ਤੁਹਾਨੂੰ ਪਤਾ ਹੀ ਹੈ, ਬਸ ਉਹ ਗੱਲ ਬੋਲਣਾ
ਹੁਣ ਠੀਕ ਹੋ ਜਾ, ਉਤਰਿਆ ਨਸ਼ਾ ਕਿ ਨਹੀਂ, ਕਿ ਹੋਰ ਲਿਆ ਕੇ ਦਵਾਂ ਨਿੰਬੂ ਪਾਣੀ?
ਨਾ, ਠੀਕ ਹੈ ਹੁਣ, ਥੋੜਾ ਸਿਰ ਜਿਹਾ ਦੁਖੀ।
ਚੱਲ ਠੀਕ ਹੋਈ ਜਾਂਦੀ, ਪੈ ਜਾਓ ਤੁਸੀਂ, ਠੀਕ ਹੋ ਜਾਓਗੇ ਤੇ ਨਹਾ ਲਓ।
ਹੈ ਕਿ ਨਾ ਹੋਊਗਾ।
ਚੰਗਾ ਜੀ, ਚੱਲ ਮੈਂ ਕੋਈ ਕੰਮ ਕਰ ਲਾਂ। ਇੱਕ ਤਾਂ ਨਾ ਮੰਮੀ ਆ ਗਈ, ਮੰਮੀ ਤੋਂ ਬਿਨਾਂ ਔਖਾ ਜਿਹਾ ਹੋਇਆ ਪਿਆ ਇਕੱਲੀ ਹੁਣ।
ਸੱਚੀ ਨਹੀਂ ਕਿ ਰੀਸ ਕਰੂੰ ਤਾਂ ਮੈਂ ਕੀ ਕੁਛ ਬੋਲਿਆ ਕੀ ਨਹੀਂ। ਮੇਰੇ ਤਾਂ ਯਾਦ ਨਹੀਂ ਹੈਗਾ ਮੈਂ ਕਦੀ ਨੂੰ ਕੀ ਬੋਲਿਆ ਕੀ ਹੈ। ਇਹ ਤਾਂ ਬਾਪੂ ਨਹੀਂ ਪਤਾ ਕਿ ਕੀ ਬੋਲਿਆ। ਸਾਰੀ ਰਾਤ ਨੂੰ ਛੱਡ ਰਿਹਾ। ਰੈਸਟ ਹੀ ਕਰ ਲੈਂਦੇ ਬਸ। ਆਏ।
ਕਿੱਧਰੋਂ ਆਈ ਨੀ?
ਉਹ ਭੂਆ ਜੀ, ਮੈਂ ਤਾਂ ਕਿਹਨਾਂ ਦੇ ਆ ਮਾਂ ਦਾ ਪਤਾ ਲੈਣ ਗਈ ਸੀ, ਮੰਮੀ ਬਿਮਾਰ ਹੋਈ ਪਈ ਆ।
ਅੱਛਾ, ਤੇ ਕਿਸੇ ਨੂੰ ਦੱਸਣ ਦਾ ਫਰਜ਼ ਨਹੀਂ ਹੈਗਾ? ਤੇਰੀ ਸੱਸ ਨੂੰ ਤਾਂ ਦੱਸ ਜਾਂਦੀ ਵੀ ਮੈਂ ਕਿੱਥੇ ਜਾਨੀ ਐ।
ਉਹ ਮੈਨੂੰ ਨਾ ਕਾਹਲੀ ਕਾਹਲੀ ਚ ਫੋਨ ਆ ਗਿਆ, ਕਹਿੰਦੇ ਬਾਹਲੀ ਬਿਮਾਰ ਹੋਈ ਪਈ ਆ ਮੰਮੀ, ਮੈਂ ਕਿਹਾ ਚੱਲ ਜਾ ਕੇ ਪਤਾ ਲੈ ਕੇ ਆਵਾਂ।
ਤੇ ਬਿੰਦ ਚ ਮੁੜਿਆ ਹੀ ਪਤਾ ਲੈ ਕੇ ਹੈ।
ਤੇ ਹੋਰ ਉੱਥੇ ਰਹਿ ਕੇ ਕੀ ਕਰਨਾ ਸੀਗਾ? ਘਰੇ ਰੋਟੀ ਦਾ ਤੁਹਾਨੂੰ ਔਖਾ ਹੋ ਜਾਂਦਾ, ਤੁਸੀਂ ਤਾਂ ਹੱਥ ਲਾਉਂਦੀਆਂ ਨਹੀਂਆਂ।
ਅਸੀਂ ਆਪੇ ਹੱਥ ਹਿਲਾਉਂਦੇ, ਜੇ ਤੂੰ ਸਾਨੂੰ ਦੱਸ ਕੇ ਜਾਂਦੀ, ਅਸੀਂ ਕਹਿ ਦਿੰਦੇ ਤੈਨੂੰ ਰਾਤ ਲਾ ਆਉਂਦੀ ਜੇ ਤੇਰੀ ਮਾਂ ਬਿਮਾਰ ਸੀ।
ਨਹੀਂ, ਮੈਨੂੰ ਪਤਾ ਹੀ ਆ ਭੂਆ, ਕਿਹੜਾ ਤੁਸੀਂ ਰੋਟੀਆਂ ਪਕਾਉਣੀਆਂ ਸੀ? ਰੋਟੀਆਂ ਪਕਾਉਂਦੀਆਂ ਪਕਾਉਂਦੀਆਂ 100 ਵਾਰ ਤਾਂ ਮੈਂ ਚੁਗਲੀਆਂ ਹੀ ਕਰ ਲੈਣੀਆਂ ਸੀਗੀਆਂ ਤੁਸੀਂ। ਹਾਂ,
ਚੱਲ ਕੋਈ ਨਹੀਂ, ਚੁਗਲੀਆਂ ਵੀ ਕਰਨ ਵਾਸਤੇ ਉਹਨੇ ਸਾਰਾ ਕੰਮ ਕਰ ਲਿਆ ਸੀ। ਤੂੰ ਕਦੋਂ ਦੀ ਗਈ ਹੈਗੀ, ਜਦੋਂ ਦੀ ਤੇ ਉਦੋਂ ਦੇ ਭਾਂਡਾ ਠੀਕਰ ਸਭ ਛੱਡ ਗਈ ਸੀ ਚਾਹ ਵਾਲੇ।
ਤੇ ਫਿਰ ਕੀ ਹੋ ਗਿਆ? ਤੂੰ ਇੱਕ ਦਿਨ ਭੂਆ ਕਰ ਲਿਆ, ਮੈਂ ਸਾਰੀ ਉਮਰ ਮੈਂ ਹੀ ਕਰਦੀ ਆਈ ਹਾਂ, ਹੁਣ ਵੀ ਕਰਦੀ ਆ, ਕੁੜੀ ਤੋਂ ਬਾਅਦ ਸਾਰਾ ਕੰਮ ਕੱਲੀ ਮੈਂ। ਹਾਂ,
ਤੈਨੂੰ ਵੀ ਲੈ ਮੈਂ ਕੰਮ ਦਾ ਨਹੀਂ ਕਹਿੰਦੀ, ਕੰਮ ਤਾਂ ਚੱਲ ਹਰੇਕ ਹੀ ਕਰਦਾ ਹੁੰਦਾ ਹੈਗਾ, ਪਰ ਮਾੜਾ ਪੁੱਛਣ ਦੱਸਣ ਦਾ ਫਰਜ਼ ਹੁੰਦਾ।
ਕੋਈ ਗੱਲ ਨਹੀਂ, ਸਾਰੀ ਉਮਰ ਪੁੱਛ ਦੱਸ ਕੇ ਗਈ ਆ ਹੈ, ਹੁਣ ਤਾਂ ਮੈਂ ਆਪਦੇ ਹਿਸਾਬ ਨਾਲ ਚੱਲ ਪਾਂਦੋ, ਹੁਣ ਵੀ ਦੱਸ ਪੁੱਛ ਕੇ ਜਾਇਆ ਕਰਾਂ ਤੁਹਾਨੂੰ ਮੈਂ। ਹਾਂ,
ਨਹੀਂ ਜਾ ਆ ਬੰਨੇ ਤੇਰੇ ਮੂਹਰੇ ਹੱਥ, ਜਾ ਆਪਦੇ ਹਿਸਾਬ ਨਾਲ ਚੱਲ ਪਾ ਜਿਵੇਂ ਚੱਲਦੀ।
ਹੱਥ ਤਾਂ ਮੈਂ ਬੰਨ੍ਹਦੀ ਆ ਭੂਆ, ਹੱਥ ਤਾਂ ਮੈਂ ਬੰਨ੍ਹਦੀ ਆ। ਆ ਮੇਰੇ ਤਾਂ ਜਾਓ ਤੁਸੀਂ ਨਾ ਹੱਥ ਗੋਡਿਆਂ ਨਾਲ ਲਵਾ ਤੇ, ਤੁਸੀਂ ਤਾਂ ਇਹੋ ਜਿਹੀ ਆਖਰ ਲਿਆ ਰੱਖੀ, ਤੁਸੀਂ ਤਾਂ ਮੱਚੀ ਜਾਂਦੇ ਹੋ ਮੇਰੇ ਤੇ, ਮੱਚੀ ਜਾਂਦੇ ਹੋ ਮੇਰੇ ਤੇ ਹੀ। ਹਾਂ,
ਅਸੀਂ ਮੈਂ ਕਿਉਂ ਮੱਚ ਗਏ? ਮੱਚਣ ਸਾਡੇ ਬੈਰੀ।
ਮੱਚ ਜਾਣ ਵੈਰੀ, ਮੇਰੇ ਤਾਂ ਆਪ ਵੈਰੀ ਮੱਚ ਜਾਣ ਸਾਰੇ ਜਿਹੜੇ ਮੇਰੇ ਤੇ ਲੱਗਦੇ ਆ।
ਜਾ ਬਾਈ ਜਾ, ਨਹੀਂ ਜਾ ਕੇ ਅੰਦਰ ਪਾਣੀ ਧਾਣੀ ਪੀ ਲਾ, ਤੂੰ ਤਾਂ ਭੱਖੀ ਭਖਾਈ ਆਉਣੀ ਹੈ ਸਾਰਾ ਦਿਨ।
ਹਾਂ, ਆਏ ਕਿਸੇ ਨੂੰ ਚਾਹ ਨਹੀਂ ਪਾਣੀ ਨਹੀਂ ਵੀ ਭਾਈ ਪਾਣੀ ਪੀ ਲੈ, ਬਾਹਰੋਂ ਆਈ ਆ, ਬਸ ਹੁਣ ਤਾਂ ਲੜਨ ਦਾ ਹੋ ਗਿਆ ਵੀ ਆ ਗਈ ਕਰ ਹੁਣੀ ਗਲ ਪੈ ਗਿਆ ਨੂੰ ਜੱਫਾ ਪਾ ਲਗੇ ਬਸ ਕਿਵੇਂ ਨਾ ਕਿਵੇਂ।
ਨਹੀਂ ਜੇ ਤੈਨੂੰ ਐ ਪੁੱਛ ਲੈ ਕਿੱਥੋਂ ਆਈ, ਤੇਰੇ ਡਾਂਗ ਤਾਂ ਨਹੀਂ ਮਾਰਤੀ?
ਹਾਂ, ਡਾਂਗ ਹੀ ਵੱਜ ਗਈ, ਕਿਸ ਪਾਸੇ ਜਾ ਨਿਕਲ ਵੀ ਨਹੀਂ ਸਕਦੀ, ਇਹਦੇ ਨਾਲ ਸਾਹ ਬੰਦ ਕਰ ਰੱਖਿਆ ਤੁਸੀਂ।
ਜ਼ਰੂਰ ਕੋਈ ਨਾ ਕੋਈ ਦਾਲ ਚ ਕਾਲਾ ਪਾ ਲੂ ਝੋਲਾ ਜਾਂ ਤੁਰਪੂ, ਪਾ ਲੂ ਝੋਲਾ ਜਾਂ ਤੁਰਪੂ। ਇਹ ਕਰਦੀ ਤਾਂ ਕੋਈ ਨਾ ਕੋਈ ਹੋਰ ਕਾਰਵਾਈ ਫਿਰਦੀ ਐ। ਤੇ ਗੱਲ ਕਰੇ ਇਹਨੂੰ ਆਇਆ ਵੀ ਇਹਨਾਂ ਨੂੰ ਕਿਹੜਾ ਪਤਾ ਲੱਗਦਾ। ਤੇ ਹੁਣ ਪਤਾ ਮੈਂ ਵੀ ਲਵਾ ਕੇ ਛੱਡੂ, ਰਹੂੰ ਮੈਂ ਵੀ ਉਹਨੇ ਦਿਨ ਇੱਥੇ ਜਿੰਨਾ ਚਿਰ ਤੇਰਾ ਸੱਚ ਨਹੀਂ ਸਾਹਮਣੇ ਆਉਂਦਾ। ਇਹ ਕੀ ਜਾਣੂਗੀ।